ਪਿਆਰਾਂ ਪਿੱਛੇ ਤਾਂ ਸਾਰਾ ਕੁਝ ਭੁਗਤਣਾ ਪੈਂਦਾ, ਜੇਲਾਂ ਭੁਗਤਣੀਆਂ ਪੈਂਦੀਆਂ ਨੇ ਪਿਆਰਾਂ ਪਿੱਛੇ, ਜ਼ਮਾਨਤਾਂ ਭੁਗਤਣੀਆਂ
ਨਾ ਜੇਲ੍ਹ ਨੇ।
ਵੇ ਭਾਈ ਮੇਰੀ ਗੱਲ ਤਾਂ ਸੁਣ ਲੈ।
ਪੈਂਦੀਆਂ ਨੇ, ਪੇਸ਼ੀਆਂ ਭੁਗਤਣੀਆਂ ਪੈਂਦੀਆਂ ਨੇ। ਜਿਹੜਾ ਕੋਈ ਪਿਆਰ ਕਰਦਾ ਬਾਈ, ਸਾਰਾ ਕੁਝ ਭੁਗਤਣਾ ਪੈਂਦਾ, ਪਿਆਰ ਪਿੱਛੇ ਬਹੁਤ ਕੁਝ ਹੋ ਜਾਂਦਾ।
ਓਏ ਮੈਂ ਤਾਂ
ਮੈਂ ਪਿਆਰ ਪਿੱਛੇ ਪੇਸ਼ੀਆਂ ਭੁਗਤੀਆਂ, ਜ਼ਮਾਨਤਾਂ ਭੁਗਤੀਆਂ, ਪਰਚੇ ਭੁਗਤੇ, ਪਿਆਰ ਪਿੱਛੇ ਕੀ ਨਹੀਂ ਭੁਗਤਿਆ ਮੈਂ।
ਇਹਨੂੰ ਮੈਂ ਐ ਕਿਹਾ ਵੀ ਪਹਿਲਾਂ ਉਹ ਤੋਂ ਸਾਈਨ ਕਰਾ ਲਈਏ, ਪਹਿਲਾਂ ਉਹ ਤੋਂ ਸਾਈਨ ਕਰਾ ਲਈਏ, ਫੇਰ ਕੋਈ ਜੇਲ੍ਹ ਜੂਲ ਨਹੀਂ ਹੁੰਦੀ
ਹਾਂ ਹਾਂ, ਦਿਲੋਂ ਪਿਆਰ ਹੋਣਾ ਚਾਹੀਦਾ ਬੰਦੇ ਨੂੰ।
ਅੱਛਾ ਫੇਰ ਠੀਕ ਹੈ।
ਆਪਾਂ ਨੂੰ। ਸਾਈਨ ਕਰਾ ਕੇ ਮਿੱਠੇ ਪਿਆਰੇ ਹੋ ਕੇ ਉਹ ਤੋਂ ਉਹਨੂੰ ਕਹਿ ਦਾਂਗੇ, ਦੇਖ ਆਪਾਂ ਬਣਾਵਾਂਗੇ ਜ਼ਮੀਨ ਦੇ ਕਾਗਜ਼, ਉਹ
ਤੇਰੇ ਵੀ ਸਾਈਨ ਹੋਣਗੇ।
ਹਾਂ
ਉਹਦੇ ਵਿੱਚ ਰੱਖਾਂਗੇ ਤਲਾਕ ਵਾਲੇ ਪੇਪਰ। ਕਹੂੰਗੀ ਮੱਦੀ ਜ਼ਮੀਨ ਸਾਰੀ ਭਾਈ ਤੇਰੇ ਨਾਂ ਕਰ ਰਿਹਾ।
ਆਹੋ ਆਹੋ, ਕੁੱਟ ਲੈ ਕੁੱਟ ਲੈ ਸਿਰ, ਸ਼ਰਮ ਤਾਂ ਨਹੀਂ ਆਉਂਦੀ ਤੈਨੂੰ?
ਕੋਈ ਸ਼ਰਮ ਨੂੰ ਮੈਂ ਕੀ ਕਰਤਾ?
ਹੋਰ ਬਰਾਬਰ ਬਹਿ ਜਾ।
ਫਿਰ ਬਰਾਬਰ ਬੈਠਣ ਨੂੰ ਮੈਂ ਕੀ ਕਹਤਾ?
ਬਰਾਬਰ ਬੈਠਣ ਨੂੰ ਤੇਰੇ ਘਰ ਵਾਲੀ ਆਏ ਹੋਏ।
ਦੇਖ ਲੈ ਉਹ ਰੱਬਾ ਰੱਬਾ, ਉਹ ਪਰਮਾਤਮਾ, ਉਹ ਮੇਰੇ ਰੱਬਾ, ਉਹ ਦੇਖ ਲੈ
ਰੋਜ਼ ਇਹੀ ਕੰਮ ਕਰਦੇ ਨੇ ਮੇਰੇ ਤੇ ਮੇਰੇ ਤੇ ਜਾਣ ਤੋਂ ਬਾਅਦ।
ਵੇ ਉਹੀ ਨਾ ਭੌਂਕੀ ਚੱਲ ਕੁੱਤੇ ਵਾਂਗੂ ਚੰਗਾ, ਮੇਰਾ ਸਿਰ ਦੁਖਦਾ, ਬਾਹਲਾ ਹੀ ਬੁਖਾਰ ਹੋਇਆ ਹੋਇਆ ਤਾਂ
ਕੋਈ ਜਾਨ ਨੂੰ ਕੀ।
ਆਹੋ,
ਵਿਚਾਰਾ ਸਿਰ ਘੁੱਟਣ ਲੱਗ ਗਿਆ ਸੀ।
ਹਾਂ
ਸਿਰ ਦੁਖਣ ਲੱਗ ਗਿਆ ਬੇਬੇ ਦਾ।
ਤੈਨੂੰ ਤਾਂ ਨਹੀਂ ਸ਼ਰਮ ਆਉਂਦੀ ਹੈਗੀ, ਤੂੰ ਤਾਂ ਕਚਹਿਰੀਆਂ ਹੀ ਲੋਟ ਨਹੀਂ ਆਉਂਦੀਆਂ।
ਹੂੰ,
ਖਾ ਕੇ ਗੋਲੀਆਂ।
ਹਾਂ
ਦੇ ਕੇ ਜਾਂਦਾ ਦੀ ਗੋਲੀਆਂ।
ਨਾ ਤੂੰ ਮੈਨੂੰ ਪੁੱਛਿਆ ਕਦੇ ਤੇਰਾ ਕੁਛ ਦੁਖਦਾ ਕਿ ਨਹੀਂ?
ਬਥੇਰੀ ਵਾਰ ਤੈਨੂੰ ਪੁੱਛ ਕੇ ਲੰਘਦਾ,
ਹਾਂ
ਓਏ ਓਏ ਮਲੰਗਾ, ਓਏ ਮਲੰਗਾ, ਓਏ ਫੁੱਲਾਂ ਵਰਗੀ ਤੇਰੀ ਬਹੂ ਹੋਏ, ਜੇ ਮੇਰੀ ਹੁੰਦੀ ਨਾ ਸ਼ਿਮਲੇ ਛੇ ਮਹੀਨੇ ਲਾਉਂਦਾ, ਗਰਮੀ ਗਰਮੀ ਸਿਆਲ ਲਿਆਉਂਦਾ ਪਿੰਡ।
ਤੈਨੂੰ ਦੱਸਿਆ ਮੈਨੂੰ ਕਦੇ? ਆਹੋ ਲਾਉਂਦਾ, ਨਾਲੇ ਲੈ ਜਾ ਫਿਰ ਇਹਨੂੰ।
ਹਾਂ
ਹੂੰ, ਕਰਦਾ
ਜੇ ਇਹਦੇ ਨਾਲ ਬਾਗੀ ਮੈਂ ਤੂੰ ਨੱਕ ਦਬਾ ਕੇ ਮਰਨ ਜੋਗਾ ਰਹਿ ਜਾਏਗਾ।
ਜੇ ਜੇ ਤਾਂ ਨਿਕਲ ਜੇ ਤੇਰਾ ਕੰਡਾ ਫਿਰ ਤਾਂ ਭਰਾ ਲਾਂ ਕਰੇ ਬਕਰੂ ਹੁਣ ਤੇ ਤੇਰੇ
ਹਾਂ
ਮੈਂ ਸਾਲੇ ਦੇ ਗਿੱਚੀ 'ਚ ਮਰੂੰਗਾ ਸਾਲੇ ਦੇ ਹੁਣ
ਕੋਲ
ਲੈ
ਕਿਹਾ ਜੇ।
ਦੇਖ ਲੈ ਬੇ ਮੱਦੀ, ਦੇਖ ਲੈ।
ਮੈਂ ਬੂਟ ਦਿਆਂ ਗਲਾ ਮੈਂ ਰਾਤ ਨੂੰ।
ਹਾਂ ਹਾਂ ਕਰ ਦੇ ਇਹਦਾ ਕੰਮ ਜਿਹਾ ਪਰੇ।
ਗੋੜ ਦੇ ਨਾ, ਨਾਲੇ ਮੇਰ ਕਰਾ ਲੈ ਇਹਦੀ।
ਨਾ ਤੂੰ ਮੈਨੂੰ ਐ ਦੱਸ ਵੇ ਸੱਚ, ਹੁਣ ਦੱਸ ਦੱਸ
ਕੀ
ਹਾਂ
ਮੱਦੀ ਕੀ ਕਹਿ
ਕੀ ਦੱਸਾਂ?
ਹਾਂ ਹਾਂ ਕ- ਕਸ਼ਮੀਰ ਨੂੰ ਕਿਵੇਂ ਮਾੜਾ ਕਹਿੰਦਾ ਸੀ?
ਕੀ ਕਹਿੰਦਾ ਸੀ ਕਸ਼ਮੀਰੋਂ ਨੂੰ, ਕੀ ਕਹਿੰਦਾ ਸੀ ਮੇਰੇ ਬਾਰੇ ਵੀ ਮੇਰੇ ਘਰ ਵਾਲੀ ਇੰਨੀ ਮਾੜੀ ਆ?
ਹਾਂ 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 ਦੱਸ ਸਹੀ, ਦੱਸ ਸਹੀ।
ਕਦੋਂ ਕਿਹਾ ਮੈਂ ਓਏ? ਨਾ ਤੈਨੂੰ ਕੌਣ ਕਹਿੰਦਾ, ਕਿਹੜਾ ਖਸਮ ਕਹਿੰਦਾ?
ਆ ਦੇ ਇਹ ਤੇ ਭੁੰਡੀ ਕਹਿੰਦੇ ਨੇ।
ਹਾਂ ਮੈਂ ਕਿਹਾ ਤੂੰ ਤੂੰ ਕਿਹਾ ਮੇਰੀ ਬਹੂ ਮਾੜੀ ਹੈ, ਮੇਰੀ ਬਹੂ ਕਿਹਾ ਕਿਹਾ
ਹਾਂ, ਕਦੋਂ ਕਿਹਾ ਓਏ? ਚੱਪਲੀ ਕੱਢਾਂ? ਕਿਹਾ ਕਦੋਂ? ਚੱਪਲੀ ਕੱਢੂੰਗਾ ਨਾਲੇ ਮਾਰੂੰਗਾ ਗਿੱਚੀ 'ਚ।
ਉਹ ਐ ਕਿਵੇਂ ਕੱਢੇਗਾ ਤੂੰ? ਮੈਂ ਕਿਹਾ ਨਹੀਂ, ਫਿਰ ਜਿਹੜੀ ਗੱਲ ਸੱਚ ਹੈ ਤਾਂ ਕਹਿਣੀ ਪਊਗੀ।
ਤੂੰ ਜਾ ਓਏ,
ਤੂੰ
ਇਹ ਨਹੀਂ ਪਊਗੀ ਨਾਲੇ ਹੋਰ।
ਤੂੰ ਨਾ ਲੋਕਾਂ ਦੇ ਸਾਹਮਣੇ ਮੈਨੂੰ ਨਿੰਦੀ ਜਾਇਆ ਕਰ, ਜਿੱਦਣੇ ਤੇਰਾ
ਕਿਹਾ ਮੇਰੀ ਬਹੂ ਮਾੜੀ ਹੈ,
ਉਹ ਮੈਂ ਕੋਈ ਨਹੀਂ ਕਿਹਾ, ਇਹ ਤਾਂ ਉਹੀ ਲਾ ਲਈ ਹੋਣੀ ਆਪਦੇ ਲਵੇ ਨੇ।
ਆਪਦੇ ਲਵੋ ਕਿਉਂ ਲਾ ਲੂ ਉਹ।
ਹੂੰ, ਲੈ
ਉਹਨੂੰ ਕਹਿੰਦਾ ਪ੍ਰਿੰਟ ਵਰਗੀ ਹੈਗੀ ਹੈ, ਪ੍ਰਿੰਟ ਵਰਗਾ ਸੂਟ ਪਾਈ ਰੱਖਦੇ। ਆਪਾਂ ਤਾਂ ਗੱਲ ਸੱਚੀ ਕਹਾਂਗੇ
ਹੋਰ ਦੱਸ ਦੇ, ਹੋਰ ਕੁਛ ਲਾ ਦੇ।
ਕਹਾਂਗੇ। ਆ ਦੇਖ ਆ ਮੰਨ ਗਿਆ, ਕਹਿੰਦਾ ਹੋਰ ਦੱਸ ਦੇ, ਦੱਸਾਂਗੇ।
ਹਾਂ
ਦੱਸਾਂਗੇ ਨਾਲੇ ਹੋਰ। ਤੈਂ ਕਦੋਂ ਦੇਖ ਲਿਆ ਮੈਨੂੰ?
ਬੇ ਤੂੰ ਕਿਹਾ ਹੋਊਗਾ ਤਾਂ ਕਹਿੰਦੇ ਨੇ ਇਹ ਤੈਨੂੰ ਭੁੰਡੀ ਵੀ ਕਹਿੰਦਾ, ਇਹ ਵੀ ਕਹਿੰਦਾ
ਓਏ ਕਾਹਨੂੰ ਕਿਹਾ, ਮੈਂ ਤਾਂ ਊਂ ਖੜਿਆ ਸੀ ਲਵੇ।
ਆ। ਫਿਰ ਹਾਂ ਮੰਨ ਗਿਆ ਨਾ ਹੁਣ ਜਰਦੇ ਨੀ।
ਇਹ ਤਾਂ ਜਰਦੇ ਨਹੀਂ ਗਏ। ਇਹਨੂੰ ਐ ਵੀ ਮੇਰੇ ਘਰ ਵਾਲੀ ਨਹੀਂ ਆਈ ਤਾਂ ਨਹੀਂ ਜਰਦਾ ਇਹ।
ਜੇ ਤੇਰੇ ਆ ਗਈ ਤੂੰ ਤਾਂ ਬਹੁਤ ਸਾਂਭ ਸਾਂਭ ਰੱਖਦਾ ਨਾ।
ਹੋਰ ਤੈਨੂੰ ਪਹਿਲਾਂ ਕਿਵੇਂ ਸਾਂਭ ਕੇ ਰੱਖਦਾ ਸੀਗਾ?
ਹਾਂ ਤੇਰੇ ਵਰਗੇ ਤਾਂ ਤਾਂ ਹੀ ਸਾਂਭੀ ਨਹੀਂ ਜਾਂਦੀ ਹੈਗੀ, ਤਾਂ ਹੀ ਹੋਰ ਪਾਸੇ ਚਲੀਆਂ ਜਾਂਦੀਆਂ ਨੇ।
ਆਹੋ, ਸਾਂਭੀ ਕਿਉਂ ਨਹੀਂ ਜਾਂਦੀ?
ਤਾਂ ਮੈਂ ਹੀ ਆ ਜਿਹੜੀ ਇੱਥੇ ਬੈਠੀ ਆ ਆਪਦੇ ਮਾਂ-ਬਾਪ ਦੀ ਸ਼ਰਮ ਨੂੰ।
ਰੋਜ਼ ਨਿੱਤੇ ਆਹੋ, ਰੋਜ਼ ਕਦੇ ਕਹਿੰਦੇ ਨਵਾਂ ਸੂਟ ਲਿਆ ਦੇ, ਕਦੇ ਕਹਿੰਦੇ ਸੁਰਖੀ ਲਿਆ ਦੇ, ਕਦੇ ਕਹਿੰਦੇ ਪਾਊਡਰ ਲਿਆ ਦੇ, ਬਥੇਰਾ ਕੁਛ ਲਿਆਂਦਾ ਤੈਨੂੰ।
ਕਿੰਨਾ ਕੁ ਕੁਛ ਲਿਆ ਤਾ ਤੂੰ ਮੈਨੂੰ? ਫਿਰ ਮੈਂ ਕੋਈ ਨਾ ਹੁਣ ਮੱਦੀ ਤੋਂ ਹੀ ਲਿਆ ਕਰੂੰਗੀ, ਤੈਨੂੰ ਨਹੀਂ ਬੁਲਾਉਂਦੀ।
ਮੱਦੀ ਤੋਂ ਲਿਆ ਕਰੂੰ ਨਾਲੇ ਹੋਰ।
ਦੇਖੀ ਤੈਨੂੰ ਇੱਥੇ ਸੜਾ ਜੇਠ ਬਣਾ ਕੇ ਸੜਾ ਜੇਠ ਬਣਾ ਕੇ ਬਿਠਾਉਂ ਤੈਨੂੰ ਇੱਥੇ, ਦੇਖੀ ਤੈਨੂੰ ਤਲਾਕ ਦੇ ਕੇ ਮੱਦੀ ਨਾ ਕਰੇ ਵਾ ਭਰਾਉ, ਫਿਰ ਤੈਨੂੰ ਫਿਰ ਮੱਥਾ ਟੇਕ ਕੇ ਨੰਗਿਆ ਕਰੂੰਗੀ ਤੈਨੂੰ।
ਜਾ ਜਾਬਾ ਨਹੀਂ ਭੰਨ ਦੂੰਗਾ, ਬਿਠਾਉਂਗੀ ਨਾਲੇ ਹੋਰ। ਆਹੋ, ਭਰਾ ਲਈ ਕਰੇ ਵਾ, ਕਿਵੇਂ ਭਰਾ ਲੇਗੀ? ਦੰਗਿਆ ਕਰੀ ਨਾਲੇ ਹੋਰ।
ਬੇ ਮੱਦੀ ਉਰੇ ਆ ਬੇ।
ਬੁਲਾ ਲਾ ਹੁਣ ਮੱਦੀ ਨੂੰ, ਮੱਦੀ ਨੂੰ ਲੈਣਾ ਕਰ ਲਵੇ ਉਹਦੀ।
ਮੱਦੀ।
ਹਾਂ ਜੀ।
ਆ ਦੇਖ, ਮੈਂ ਇਹਨੂੰ ਕਹਿਤਾ, ਮੈਂ ਕਿਹਾ ਤੈਨੂੰ ਤਲਾਕ ਦੇ ਕੇ ਤੈਨੂੰ ਬਣਾਉ ਜੇਠ।
ਹਾਂ ਜੀ। ਹਾਂ ਜੀ।
ਮੱਦੀ ਨਾ ਕਰੇਵਾ ਭਰਾਉ।
ਧੰਨਵਾਦ ਜੀ, ਧੰਨਵਾਦ।
ਭਰਾ ਲਾ, ਭਰਾ ਲਾ, ਬਰੀ ਰਾਂਦ ਕੱਟ ਜੂ ਭਰਾ। ਰੋਜ਼ ਤਾਂ ਦਿਮਾਗ ਤਾਂ ਨਹੀਂ ਖਾਇਆ ਕਰੇਗੀ।
ਚੱਲ ਮੱਦੀ ਬਸ ਕੋਈ ਨਾ। ਮੱਦੀ ਤਿਆਰ ਰਹੀ ਹੁਣ।
ਬਈ ਠੀਕ ਹੈ ਜੀ, ਮੈਂ ਕਰਾਂ ਮੈਂ ਨਾ ਕੰਮ ਜੀ।
ਤਿਆਰ ਹੀ ਨਾਲੇ ਹੋਰ
ਹਾਂ,
ਇਹ ਤਾਂ ਤੇਰਾ ਭਾਂਡੇ ਵੀ ਮਾਂਜਿਆ ਕਰੂਗਾ।
ਹੋਰ ਮੈਂ ਮੈਂ ਧੋ ਕੇ ਆਉਣਾ ਜੀ।
ਸਾਰਾ ਕੁਝ ਕਰੂ ਮੱਦੀ।
ਆਹੋ ਕਰਿਆ ਕਰੂ, ਦੇਖ ਲਾਂਗੇ ਕਿੰਨਾ ਕੁ ਚਿਰ ਭਾਂਡੇ ਮਾਂਜਦਾ।
ਹਾਂ ਕਰੀ ਮੱਦੀ, ਮੇਰੇ ਵਾਸਤੇ ਚਾਹ ਬਣਾ ਲਈ ਮਾੜੀ ਜੀ ਵਧੀਆ ਜੀ, ਸਿਰ ਦੁਖਦਾ।
ਬਣਾ ਲਈ ਨਾਲੇ ਹੋਰ
ਦੁੱਧ ਚ ਪੱਤੀ ਪਾ ਕੇ।
ਹਾਂ ਹਾਂ, ਦੇਖੀ ਫਿਰ ਤੇਰੀ ਛਾਤੀ ਉੱਤੇ ਸੱਪ ਲਿੱਟ ਦੇ।
ਦੇਖੀ ਤੂੰ ਭਰਾ ਕੇ ਤਾਂ ਦੇਖ ਰਿਹਾ ਵਾ, ਮੈਂ ਤੇਰੇ ਇੱਥੇ ਹੀ ਲਾਉਂਗਾ।
ਲੈ ਲਾਉਂਗਾ ਕੀ, ਜੋ ਤੇਰੇ ਨਾਲ ਮੇਰਾ ਰਿਸ਼ਤਾ ਹੀ ਨਹੀਂ ਰਹਿਣਾ ਕੋਈ।
ਸਾਈਨ ਤਾਂ ਮੇਰੇ ਹੋਣਗੇ, ਸਾਈਨ ਤਾਂ ਮੇਰੇ ਵੀ ਹੋਣਗੇ।
ਓਏ ਬਸ, ਅੱਜ ਕੱਲ ਤਾਂ ਇੱਕ ਤਰਫਾ ਵੀ ਤਲਾਕ ਹੁੰਦਾ ਹੈ।
ਇੱਕ ਤਰਫਾ ਕਿਉਂ ਚੱਲ ਪੂਗਾ?
ਕਾਨੂੰਨ ਮੈਨੂੰ ਬਹੁਤ ਆਉਂਦੇ ਨੇ।
ਆਹੋ ਕਾਨੂੰਨ ਆਉਂਦੇ ਨੇ ਤੈਨੂੰ ਬੇਬੇ ਨੂੰ।
ਤੂੰ ਬਾਹਲਾ ਨਾ ਬਣ ਕੁਛ ਹੁਸ਼ਿਆਰ, ਤੈਨੂੰ ਤਾਂ ਇਹਨਾਂ ਤੇ ਕੁੱਕੜ ਦਾ ਨਹੀਂ ਪਤਾ ਹੈਗਾ।
ਆਹੋ ਪੜ੍ਹਿਆ ਲਿਖਿਆ, ਤੇਰੇ ਨਾਲੋਂ ਵੱਧ ਪੜ੍ਹਿਆ ਲਿਖਿਆ ਮੈਂ।
ਬਸ ਰਹਿਣ ਦੇ, ਤੂੰ ਮੋਟੇ ਦਿਮਾਗ ਦਾ ਹੀ ਆ, ਪੜਿਆ ਪੁੜਿਆ ਲਿਖਿਆ ਕੁਛ ਨਹੀਂ, ਤੂੰ ਤਾਂ ਹੜਿਆ ਹੀ ਆ।
ਆਹੋ ਖੜੇ ਆ।
ਜਾਂ ਮੇਰੇ ਮੂੰਹ ਨਾ ਲੱਗ ਜਾ, ਮੈਨੂੰ ਪੈਣ ਦੇ, ਮੇਰਾ ਸਿਰ ਦੁਖਦਾ।
ਚੱਲ ਤੇਰੇ ਨਾਲ ਕਿਹੜਾ ਅਨਪੜ੍ਹ ਨਾਲ ਮੱਥਾ ਮਾਰੀ।
ਓਹੋ ਦੇਖ ਤਾਂ ਬੀਏ ਪਾਸ। ਜੀ ਤਾਂ ਕਰਦਾ ਗਾ ਇਹਨੂੰ ਦੇ ਕੇ ਤਲਾਕ ਪਰੇ ਮੱਦੀ ਨਾਲ ਹੀ ਕਰੇਵਾ ਭਰਾ ਲਾਂ, ਇੱਥੇ ਹੀ ਰਹੂੰ। ਨਾਲੇ ਮੱਦੀ ਦੀ ਜ਼ਮੀਨ ਅੱਠ ਕਿੱਲੇ ਝੋਟੇ ਦੇ ਸਿਰ ਵਰਗੀ ਆਉਂਦੀ ਆ ਰੋਡ ਤੇ, ਫਿਰ ਲੱਗੇ ਇਹਨੂੰ ਪਤਾ ਨਕੰਮੇ ਬੰਦੇ ਨੂੰ।
ਨਾ ਤਾਂ ਕਸ਼ਮੀਰੋਂ ਤਾਈ ਨੂੰ ਕੀ ਕਿਹਾ ਓਏ, ਨਾਲੇ ਤਾਂ ਮੇਰੇ ਘਰ ਵਾਲੇ ਨੂੰ ਕੀ ਕਿਹਾ?
ਓਏ ਮੇਰੀ ਗੱਲ ਸੁਣੋ, ਜੇ ਮੇਰੀ ਬਾਂਹ ਟੁੱਟ ਗਈ ਬਸੰਤ ਡਾਕਟਰ ਤੋਂ ਰਾੜ ਪਊਗਾ, ਮੈਂ ਤੈਨੂੰ ਮੈਂ ਵਾਰੀ ਵਾਰੀ ਕਹਿਣਾ।
ਨਾ ਮੇਰੇ ਘਰ ਵਾਲੀ ਕਰੇਵਾ ਤੱਕ ਆ ਗਈ, ਤੂੰ ਸਾਲਾ ਉਹਨੇ ਰੋਟੀ ਖਾ ਰਿਹਾ ਵਧੀਆ ਹੈ।
ਤੂੰ ਨਾ ਛੇੜ, ਨਾ ਛੇੜ ਦੁਖੀ ਬੰਦੇ ਨੂੰ, ਉਰੇ ਪੱਲੀਆਂ ਵਿਛਵਾ ਦੂੰ, ਮੈਂ ਤੈਨੂੰ ਗੱਲ ਦੱਸਤੀ।
ਕਾਹਦੀਆਂ ਪੱਲੇ ਵਸਾਏਗਾ? ਤੇਰੇ ਵਰਗੇ ਕਚਹਿਰੀ 'ਚ ਬਹੁਤ ਦੱਬੇ ਨੇ।
ਬੈਲੀ ਆ ਮੇਰਾ, ਬੈਲੀਆਂ ਦਾ ਲਾਣਾ ਪਾਤਾ। ਉਹ ਮੇਰੀ ਗੱਲ ਸੁਣ ਲੈ।
ਆਹੋ ਬੈਲੀ ਹੋਏਗਾ ਤੂੰ ਆਪਦੇ ਘਰੇ, ਕਚਹਿਰੀ 'ਚ ਬਹੁਤ ਰਗੜੇ ਨੇ ਤੇਰੇ ਵਰਗੇ।
ਆਹੋ ਕਚਹਿਰੀਆਂ 'ਚ ਮੇਰਾ ਸਾਲਾ ਕਚਹਿਰੀਆਂ 'ਚ ਕਿਹੜਾ ਰਗੜਦਾ ਹੁੰਦਾ? ਕਚਹਿਰੀਆਂ ਦਾ ਪੇਸ਼ੀ ਭੁਗਤ ਨਹੀਂ ਆਉਂਦਾ ਹੁੰਦਾ ਬੰਦਾ।
ਪੇਸ਼ੀ ਭੁਗਤਣਾ ਹੁੰਦਾ, ਤੇਰੇ ਵਰਗੇ ਬੋਲਦੇ ਤੈਨੂੰ ਜ਼ਬਾਨ ਕੱਢਦਾ ਸੀਗਾ।
ਮੇਰੀ ਗੱਲ ਸੁਣ ਲੈ, ਤੂੰ ਮੈਨੂੰ ਨਾ ਛੇੜ, ਨਾ ਛੇੜ, ਤੀਵੀਂ ਦੇ ਆਪਦੀ ਸਾਹਮਣੇ ਤੂੰ ਗੁੱਸਾ ਮੇਰੇ ਤੇ।
ਛੇੜ ਨੂੰ ਸਾਲਿਆ ਨਾ। ਇੱਕ ਮਿੰਟ, ਤੂੰ ਕਹਿੰਦਾ ਕੀ ਤੀ? ਤੂੰ ਐਂ ਦੱਸ ਕਿਉਂ ਦੋ ਸਮਾਂ ਦੇ ਪੁੱਠੇ?
ਪੰਜਾਹ ਲੱਖ ਦੀ ਪੈ ਜੂ ਆ ਬਾਂਹ ਜਿਹੜੀ ਆ ਤੋੜਤੀ ਜੇ ਟੁੱਟ ਗਈ।
ਆਹੋ ਪੈਜੂ ਪੈਜੂ ਦੇਖੀ ਜਾਊਗੀ, ਤੇਰੇ ਵਰਗੇ ਬਹੁਤ ਦੇਖੇ ਨੇ ਮੈਂ। ਚੱਲ ਕੀ ਛੱਡਾਂ?
ਤੂੰ ਛੱਡ ਦੇ ਯਾਰ। ਤੂੰ ਮੈਂ ਕਹਿਣਾ ਕਾਹਨੂੰ ਕਾਹਨੂੰ ਮੇਰਾ ਬੀਬੀ ਵਧਿਆ ਪਿਆ, ਜੇ ਬੀਬੀ ਵਧ ਗਿਆ ਦੇਖ ਲੈ ਸਵਰਗ ਵਾਸੀਆਂ ਚ ਨਾਂ ਲਿਆਉਣ ਦਾ ਤੂੰ ਮੈਂ।
ਤੂੰ ਨਾ ਮਿਲਿਆ ਓਏ, ਤੂੰ ਨਾ ਲਿਆ।
ਹਾਂ ਬੈਲੀ ਆ ਮੈਂ, ਪੂਰਾ ਟੌਪ ਦਾ ਰਿਹਾ ਬੈਲੀ
ਅੱਜ ਦੇਖ ਹੀ ਲੈਣਾ, ਚੱਲ ਤੈਨੂੰ ਦੇਖ ਲੈਣਾ, ਚੱਲ ਬੈਲੀ ਨੂੰ, ਚੱਲ ਬੈਲੀ ਨੂੰ ਦੇਖ ਹੀ ਲੈਣਾ।
ਹੈ। ਓਏ ਤੂੰ ਮਸਾ ਤੂੰ ਨਾ ਛੇੜ ਮੈਨੂੰ,
ਮੈਂ ਸਾਲੇ ਦੋ ਮਰੂ ਗਿੱਚੀ ਚ।
ਤੂੰ ਨਾ ਛੇੜ ਮੈਨੂੰ, ਮੈਂ ਤੈਨੂੰ ਓਏ ਓਏ ਹਾਏ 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 ਹਾ ਹਾ ਓਏ ਓਏ ਟੂਹੀ ਟੁੱਟੀ ਹੋਈ, ਓਏ ਟੂਹੀ ਟੁੱਟੀ, ਖੜ ਆ ਖੜ ਟੂਹੀ।
ਚੱਲ ਹਾਂ ਦੱਸ ਹੁਣ, ਹੁਣ ਦੱਸ ਵੱਡੇ ਬੈਲੀ ਨੂੰ, ਹੁਣ ਹੁਣ ਦੱਸ ਵੱਡੇ, ਹੁਣ ਦੱਸ ਵੱਡੇ ਬੈਲੀ ਨੂੰ, ਨਾ ਦੱਸ, ਦੱਸ ਹੁਣ, ਹੁਣ ਹੁਣ ਕਹੇਗਾ ਹੁਣ ਨਾ, ਹੁਣ ਹੁਣ ਕਹੇਗਾ, ਹੁਣ ਕਹੇਗਾ।
ਓਏ ਹਾਏ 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 ਓਏ ਓਏ ਟੂਹੀ ਦਾ ਡਿਸਕ ਹੱਲੀ ਹੋਈ ਹੈ ਮੇਰੀ। ਹਾਏ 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 ਖੜ ਨਾ ਨਾ ਓਏ ਓਏ ਆ ਆ ਆ ਓ ਬਾ ਮੇਰੀ ਗੱਲ ਮੇਰੀ ਗੱਲ ਸੁਣ ਲੈ ਬਸੰਤ।
ਡਿਸਕਸ ਮਾਰ ਕੇ ਲਾਉਣਾ ਖੜਦਾ ਖੜਾ। ਕਿੱਥੇ ਹਿਲਦੀ ਹੈ, ਕਿੱਥੇ ਹਿਲਦੀ ਹੈ? ਇੱਥੇ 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 ਹਿਲਦੀ ਹੈ, ਇੱਥੇ ਹਿਲਦੀ ਹੈ, ਇੱਥੇ ਹਿਲਦੀ ਹੈ। ਕੀ ਗੱਲ ਸੁਣਾ?
ਓਏ ਬਸੰਤ ਡਾਕਟਰ ਕੋਲੇ ਰਾੜ ਮੁੱਕ ਜਾਣਗੇ, ਉਹ ਮੇਰੀ ਬਾਂਹ 'ਚ ਤਿੰਨ ਚਾਰ ਪਏ।
ਰਾੜ ਮੁੱਕ ਜਾਣਗੇ। ਅੱਛਾ ਹੁਣ ਬਸੰਤ ਹੁਣ ਬਸੰਤ ਡਾਕਟਰ ਵੀ ਯਾਦ ਆ ਗਿਆ ਨਾ।
ਹਾਂ ਓਏ ਖੜ ਜਾ ਖੜ ਜਾ, ਬਾਂਹ ਮੁਸੂਗੀ, ਬਾਂਹ ਮੁਸੂਗੀ।
ਤੂੰ ਕਹਿੰਦਾ ਕੀ ਸੀਗਾ
ਨਾ ਕੁਛ ਨਹੀਂ ਕਹਿੰਦਾ ਬਾਈ, ਮੈਂ ਕੁਛ ਨਹੀਂ ਕਹਿੰਦਾ ਨਾ, ਮੈਂ ਨਹੀਂ ਕਿਹਾ।
ਫਿਰ? ਤੂੰ ਕਹਿੰਦਾ ਕਿਉਂ ਸੀਗਾ? ਅੱਗੇ ਤੋਂ ਕਹੇਗਾ
ਮੱਦੀ ਦੇ ਓਏ ਉਹਨੇ ਤੁਹਾਡੇ ਵਾਲੇ ਪਕਾਈ ਮਾਰੀ, ਉਹਨੇ ਭੌਂਕੇ ਨੇ ਪਕਾਈ ਮਾਰੀ ਆ।
ਨਾ। ਮੱਦੀ ਦੇ ਨਾਲ ਤਾਂ ਤੂੰ ਦੀ ਉੱਥੇ ਉੱਥੇ ਪਕਾਈ ਤੈਂ ਮਾਰੀ ਦੀ।
ਖੜ ਜਾ ਪ੍ਰਾਹੁਣੇ ਜਬਾਈ, ਛੱਡ ਦੇ, ਇੱਕ ਵਾਰੀ ਛੱਡ ਦੇ, ਬਸ ਇੱਕ ਵਾਰੀ ਛੱਡ ਦੇ। ਹਾਏ
ਵੱਡਾ ਵੈਲੀ ਬੰਦਾ ਸੀਗਾ, ਵੈਲੀ ਹੋਏਗਾ ਘਰੇ ਆਪਦੇ।
ਰਾੜ ਪਊਗਾ ਮੇਰੀ ਬਾਂਹ 'ਚ।
ਰਾੜ ਪਊਗਾ ਉਹ, ਪਵਾ ਲਿਆ ਰਾੜ ਜਾ।
ਵਾਲਿਆਂ ਨਾਲੇ ਹੋਰ ਮੈਂ ਤਾਂ ਚੁੱਪ ਕਰ ਗਿਆ, ਮੈਂ ਕਿਹਾ ਮੇਰਾ ਸਰਦਾਰ ਆ ਗਿਆ, ਜੇ ਕਿਤੇ ਕੋਈ ਹੋਰ ਹੁੰਦਾ ਉਹਨੂੰ ਦੇਖ ਲਾ ਮਾਰ ਕੇ ਉਰੀ ਦੱਬ ਦਿੰਦਾ ਮੈਂ।
ਤੂੰ ਦੱਬੇ ਦੇ ਲੈ ਦੱਬਾ ਖੜਿਆ ਤੇਰੇ ਸਾਹਮਣੇ ਅੱਜ।
ਤੂੰ ਨਾ ਛੇੜ, ਮੈਂ ਤੈਨੂੰ ਬਾਰੀ ਬਾਰੀ ਕਹਿਣਾ, ਜਿੱਦਣ ਮੇਰਾ ਬੀਪੀ ਭੱਖ ਗਿਆ ਨਾ ਸਾਰੇ ਪਿੰਡ ਤੋਂ ਲੋਟ ਨਹੀਂ ਆਉਂਦਾ, ਜਿੱਦਣ ਮੇਰਾ ਬੀਪੀ ਵਧ ਜਾਂਦਾ। ਹਾਂ, ਗੁਰਦੁਆਰੇ ਦੇ ਪੱਖੇ ਦੇ ਨਾਲ ਲਿਖਾ ਦੂੰ ਤੇਰਾ ਮੈਂ ਸਵਰਗਵਾਸੀ, ਜਦੋਂ ਮੈਂ ਬਾਰੀ ਬਾਰੀ ਕਹਿਣਾ ਤੂੰ ਨਾ ਛੇੜ।
ਦੇਖ ਲੈ ਜਿੱਦਾਂ ਮੇਰਾ ਬੀਪੀ ਵਧਣਾ ਉਹ ਤੂੰ ਤੂੰ ਮੇਰੇ ਤੋਂ ਛਿੱਤਰ ਨਾ ਖਾ ਲਈ।
ਬੀਪੀ ਪਤਾ ਮੇਰਾ ਬਹੁਤ ਮਾੜਾ ਗਾ।
ਆਹੋ
ਹਾਂ, ਮੈਂ ਹੈਗੀ ਸੀਰੀਅਨ ਨਹੀਂ ਹੁਣ ਮੈਂ ਕਿੱਦਣ ਦਾ ਆ ਨੱਕ ਚੋਂ ਲਕੀਰਾਂ, ਨੱਕ ਚੋਂ ਦੇਖਦਾ ਤੇਰਾ ਨਾ ਖੂਨ ਨਿਕਲਣਾ ਨਾ ਕੁੰਡੀ ਗਈ ਨਾ।
ਆ ਤੇਰੇ ਵਰਗੇ ਹਾਂ ਤੇਰੇ ਵਰਗੇ ਕਾਗਜ਼ ਲੈ ਕੇ ਆਉਂਦੇ ਤੇ ਉੱਥੇ ਅੜਦਾ ਤੇ ਕਰਾਰੀ ਡਾਵਾ ਦੇ ਮੇਰੇ ਨਾਲ ਲਿਖਾ ਦੇ ਤੇ ਨਾਮ ਆ।
ਤੂੰ ਯਾਰ ਮੇਰਾ ਬੀਪੀ ਨਾ ਵਧਾ, ਮੇਰੀ ਬਾਂਹ ਮੋਸਤੀ ਤੇ ਨੇ ਆ ਬਦਲਾ ਲਊਂਗਾ ਤੇਥੋਂ, ਜਿੱਦਣ ਮਰਜ਼ੀ ਲੈਣਾ ਬਦਲਾ ਲਊਂਗਾ।
ਉਹ ਤੂੰ ਮੇਰੀ ਅੱਖਾਂ ਦੇ ਪਰਾਂ ਵਗ ਜਾ ਓਏ, ਜਾ ਕਿਤੇ ਹੋਰ ਨਾ ਟੂਹੀ ਕਟਾ ਲਈ, ਜਾ ਉੱਥੇ ਖਾ ਲੈ ਜਾ ਕੇ ਰੋਟੀ ਖਾਣ ਦਿੰਦੇ ਨਾਲੇ ਹੋਰ।
ਹਾਂ, ਬਦਲਾ ਲਊਂਗਾ। ਮੇਰੇ ਸਾਲੇ ਰੋਟੀ ਵੀ ਨਹੀਂ ਖਾਣ ਦੇ ਬੰਦਾ ਸਾਰਾ ਸਾਲ ਐ ਤੁਸੀਂ ਸਾਰਾ ਸਿਆਲ ਸਾਰੀ ਗਰਮੀ ਮੇਰਾ ਤੁਸੀਂ ਚੰਮ ਖਾਂਦੇ ਹੋਗੇ, ਬੰਦਾ ਰੋਟੀ ਦਾ ਖਾਣ ਦੇ ਦਸ ਮਿੰਟ ਦਾ ਕੰਮ ਕਰਕੇ ਆਇਆ ਮੈਂ, ਕੰਮ ਕਰਕੇ।
ਨਾ ਤੈਨੂੰ ਕਦੋਂ ਦੇਖ ਲਿਆ ਕੰਮ ਦੇ, ਕਿਹੜਾ ਕੰਮ ਕਰਿਆ ਤੈਂ?
ਹੁਣ ਤੂੰ ਹੁਣ ਤੂੰ ਜਾਏਗਾ ਹੈ, ਹੁਣ ਤੂੰ ਜਾਏਗਾ ਖੇਤ, ਤੂੰ ਜਾਏਗਾ ਖੇਤ।
ਸਾਰਾ ਦਿਨ ਤਾਂ ਮੱਦੀ ਨੂੰ ਕੰਮ ਕਰਾਈ ਜਾਂਦਾ। ਤੂੰ ਜਾਏਗਾ ਖੇਤ ਨਾਲੇ ਹੋਰ ਆ।
ਮੈਂ ਬੋਲਦਾ ਨਹੀਂ ਸੀਗਾ, ਮੈਂ ਤੈਨੂੰ ਇੱਕ ਗੱਲ ਕਹਿਤੀ, ਜੇ ਨਾ ਤੈਨੂੰ ਛੱਡ ਕੇ ਤੇਰੀ ਤੀਵੀਂ ਨੇ ਮੱਦੀ ਨਾਲ ਕਰੇਵਾ ਭਰਾਇਆ ਉਹ ਪੁੰਡੀ ਕੇ ਕਹਿਣਾ ਭਲੇ। ਹਾਂ, ਤੈਨੂੰ ਮੈਂ ਆਹ ਬਦਲਾ ਲਊਂਗਾ ਮੈਂ, ਮੈਂ ਤੇਰੇ ਚਾ- ਮੈਂ ਤੇਰੇ ਡੈਡੀ ਦੇ ਮੂੰਹ ਨੂੰ ਚੁੱਪਾਂ ਨਹੀਂ ਹੁਣ ਦਾ ਮੈਂ ਕਦੋਂ ਦਾ ਕਦੋਂ ਦਾ ਮੈਂ ਕਦੋਂ ਦਾ ਲਹੂ ਪੀ ਜਾਣਾ ਤੇਰਾ।
ਤੇਰੀ ਵਜ੍ਹਾ ਨਾਲ ਡੈਡੀ ਦੇ ਮੂੰਹ ਨੂੰ ਚੁੱਪਣ ਵਾਲੇ ਹੋਰ ਆ। ਜਿੱਦੇ ਕਰੇਵਾ ਭਰਾਇਆ ਨਾ ਤੇਰੇ ਇੱਥੇ ਉੱਥੇ ਲੈ ਕੇ ਲਿਆਉਂਗਾ, ਨਾਲੇ ਤੈਨੂੰ ਕੱਢੂੰਗਾ ਬਾਹਰੀ
ਹਾਂ, ਮੇਰੇ ਸਾਲੇ ਜ਼ਬਾਨ ਤੇਰੀ ਨਿਕਲਦੀ ਨਹੀਂ, ਵਗ ਜਾ ਤੂੰ ਮੇਰਾ ਨਾਂ ਬੀਬੀ।
ਨਿਕਲਦੀ ਨਾਲੇ ਹੋਰ ਆ।
ਜਿੱਦਣ ਜਿੱਦਣ ਮੇਰਾ ਗੁੱਸਾ ਵਗ ਗਿਆ ਨਾ
ਜਿੱਦੇ ਮੇਰਾ ਗੁੱਸਾ ਸਮਾਰ ਕੇ ਚੜ ਗਿਆ ਨਾ ਤੈਨੂੰ ਪੱਖੇ ਨਾਲ ਲੜਕਾ ਦੂੰਗਾ, ਲੜਕਾ ਦੂੰ ਨਾਲੇ ਹੋਰ ਆ।
ਤੂੰ ਤਾਂ ਲਟਕਾਈ ਦੇਖੀ ਜਾਊ।
ਵੱਡਾ ਬੈਲੀ ਸੀਗਾ।
ਹਾਏ ਮੇਰੇ ਸਾਲੇ ਨੇ ਬੌਲੇ ਜਿਹੇ ਨੇ, ਗੂੰਗੇ ਜਿਹੇ ਨੇ ਬਾਂਹ ਮੋਸਤੀ, ਹਾਏ ਤੋੜਤੀ ਸੀ ਬਾਂਹ। ਇਹ ਤਾਂ ਪਹਿਲੀ ਰਾੜ ਪਿਆ ਹੋਇਆਗਾ। ਹਾਏ ਕੈਲੇ ਕਹਿਣੇ ਕੁੱਟਿਆ ਹੀ ਉਦੋਂ ਦਾ ਰਾੜ ਪਿਆ ਹੋਇਆ, ਮੁੜ ਕੇ ਬਾਂਹ ਲੋਟ ਨਹੀਂ ਆਈ ਸੀ। ਮੇਰਾ ਸਾਲਾ ਗੂੰਗਾ ਜਾ ਰੋਟੀ ਖੇਤੇ ਦੇ ਕੇ।
ਇਹ ਮਿਲ ਜੇ ਨਾ ਪਾਪੇ ਵਾਲੀ ਭੁੱਕੀ ਆ ਪਈ ਓਏ। ਆਹਾ
ਉਹ ਮੱਦੀ, ਉਰੇ ਕੀ ਕਰਦਾ ਤੂੰ?
ਬਈ ਕੁਛ ਨਹੀਂ ਯਾਰ, ਚੈੱਕ ਜਾ ਕਰੂੰ ਤਈ ਮੜਾ।
ਉਹ ਤੂੰ ਸਾਰਾ ਦਿਨ ਇਹਦੇ ਸਰਾਣੇ ਖੜਾ ਰਹਿਣਾ ਨਾ ਮਾਰੀ ਦੇ ਓਏ।
ਓਏ ਓਏ ਕੋਈ ਨਹੀਂ। ਓ ਪਾਪੇ ਆ ਦੇਖ ਕਿ ਕਿੰਨੀ ਕ ਅਰੇ ਮੈਂ ਬਸ ਊਂ ਆ ਦੇਖ
ਇਹ ਤੂੰ ਜ਼ਿਆਦਾ ਹੀ ਪੱਟਿਆ ਪਿਆ, ਜ਼ਿਆਦੇ ਤੂੰ ਕਾਹਨੂੰ ਖਾਨਾ ਇਹਨੂੰ?
ਆ ਆ ਦੇਖ, ਦੇਖੀ ਦੇਖੀ, ਅੱਧਾ ਕਾਰਡ ਹੈ,
ਨਹੀਂ ਨਹੀਂ, ਕੱਟ ਕਰ ਲੈ ਇਹਨੂੰ, ਕੱਟ ਵਿੱਚ ਪਾ ਉਹ ਤੂੰ ਵਿੱਚ ਪਾ ਦੇ, ਪਾ ਦੇ, ਸਾਰੀ ਪਾ ਦੇ।
ਅੱਧਾ ਅੱਧਾ ਅੱਧਾ।
ਇਹ ਉਹ ਤੇਰੇ ਮਤਲਬ ਦੀ ਗੱਲ ਕਰੂੰ, ਤੂੰ ਨਾਲ ਦੀ ਨਾਲ ਢੱਕਣ ਲਾ ਦੇਗਾ।
ਪੱਕੀ ਗੱਲ ਹੈ।
ਹਾਂ ਲੈ, ਤੂੰ ਕੰਜਰਾ, ਮੈਂ ਤੇਰੇ ਪਿੱਛੇ ਆਇਆ ਭਾਲਦਾ ਭਾਲਦਾ ਤੈਨੂੰ, ਤੂੰ ਉਰੇ ਬੜਿਆ ਖੜਾ ਨਮਾਰੀ ਦੇ ਲਵੇ, ਤੈਨੂੰ ਕਹੇ ਵੀ ਇਹਨੂੰ ਨਾ ਛੇੜਿਆ ਕਰ।
ਉਹ ਪਾਪੇ ਕੀ ਕਰਾਂ ਹੁਣ, ਵਿਆਹ ਜੀ ਦਾ ਦੁੱਖ ਹੋ ਰਿਹਾ, ਮੇਰਾ ਤਾਂ ਵਿਆਹ ਨਹੀਂ ਹੁੰਦਾ।
ਉਹ ਵਿਆਹ ਤੇਰਾ ਫੇਰੇ ਹੋਊਗਾ, ਤੂੰ ਮਾੜਾ ਮੋਟਾ ਬਣ ਠਣ ਕੇ ਰਹੇਗਾ ਹੈ।
ਉਹ ਤੇਰੀ ਭਾਬੀ ਨੂੰ ਕਹਿ ਦਿਆ ਕਰ ਮਾੜਾ ਮੋਟਾ ਨਹਾ ਧੋ ਕੇ ਰਹਿ ਕਰ ਬਣ ਠਣ ਕੇ। ਉਹਨੂੰ ਕਹਤਾ ਭਾਬੀ ਮੇਰਾ ਰਿਸ਼ਤਾ ਕਰਾ ਕੇ, ਕਿਤੇ ਤੂੰ ਆਪੇ ਦੇਸੀ ਬਣਿਆ ਫਿਰੀ ਜਾਂਦਾ।
ਉਹ ਉਹ ਕਿਉਂ ਕਰਾਊਗੀ ਪਾਪੇ, ਉਹ ਕਿਉਂ ਕਰਾਊਗੀ? ਅੱਠ ਕਿੱਲੇ ਜ਼ਮੀਨ ਦੇ ਅੱਠ ਉਹਦੇ ਗੁੰਗੇ ਦੇ ਅੱਠ ਉਹਦੇ ਹੋ ਜਾਣਗੇ, ਸੋਲਾਂ ਕਿੱਲੇ ਹੋ ਜਾਣਗੇ।
ਕੋਈ ਐ ਨਹੀਂ ਹੁੰਦਾ ਹੁੰਦਾ, ਕੋਈ ਮੋਹ ਪਿਆਰ ਵੀ ਹੁੰਦਾ।
ਹੈ
ਜਦੋਂ ਤੂੰ ਉਹਦੇ ਦਿਲ 'ਚ ਵੜ ਗਿਆ, ਤੈਨੂੰ ਕਹੂਗੀ ਆਪਦਾ ਘਰ ਵਸਾ ਲੂ ਵਿਚਾਰਾ।
ਨਹੀਂ ਨਹੀਂ, ਮੈਂ ਤੈਨੂੰ ਨਿਆਉ ਜੇ ਗੂੰਗੇ ਨੂੰ ਇਹ ਗੱਡੀ ਚਾੜਦੇ ਆ, ਇਹਨੂੰ ਰਗੜਦੇ ਆ, ਕੁਛ ਨਹੀਂ ਹੁੰਦਾ। ਤੇਰਾ ਵੀ ਕੋਈ ਕੰਮ ਨਹੀਂ ਆਇਆ, ਉਹ ਮਲੰਗੇ ਐ,
ਓਏ ਤੂੰ ਨਾ ਓਏ, ਇਹੋ ਜਿਹੇ ਭਾਈਆਂ ਦੇ ਵਿੱਚ ਦੁਸ਼ਮਣੀਆਂ ਖੜੀਆਂ ਹੋ ਜਾਂਦੀਆਂ ਨੇ ਕਦੋਂ ਇਹੋ ਜਿਹੀਆਂ ਗੱਲਾਂ ਕਰਦੇ ਹੋ ਤੁਸੀਂ।
ਉਹਦੀ ਪੱਲਾ ਹਾ ਫੜਾ ਦੇਂਗੇ, ਬਸ ਤੀਜੇ ਦਿਨ ਹੀ ਫੜਾ ਦੇ, ਤੈਨੂੰ ਪਤੀ ਹੈ
ਤੂੰ ਮੈਨੂੰ ਹੁਣ ਐ ਦੱਸ, ਆਹ ਕੀ ਖਾ ਕੇ ਹਟਿਆ ਹੁਣ ਉਰੇ?
ਨਾ। ਤੇ ਤਾਂ ਚਾਹੇ ਪਿੱਛੇ ਬਾਪੇ ਆ ਦੇਖ ਤੇਰੇ ਸਾਹਮਣੇ ਤਾਂ ਕੱਢਦੇ, ਤੂੰ ਮੁੱਠੀ ਡਿੱਗਿਆ ਤੀ।
ਮੈਨੂੰ ਹੋਰ ਵੀ ਦੱਸਿਆ, ਕਹਿੰਦੇ ਗੋਲੀ ਗੋਲੀ ਜੀ ਵੀ ਖਾਣ ਲੱਗ ਗਿਆ ਜ਼ਿਆਦੇ।
ਉਹ ਆਪਾਂ ਪੇ ਐ ਦੇਖ, ਗੱਲ ਤਾਂ ਦੇਖ ਜਿਹੜੀ ਹੈ ਨਾ ਕਹਿਣੀ ਪਊਗੀ ਸੱਚਾਈ, ਸੱਚਾਈ ਤਾਂ ਸੱਚਾਈ ਹੈ।
ਹੂੰ
ਇਹ ਤਾਂ ਦੇਖ ਨਾ ਰਾਜੇ ਰੋਣਿਆਂ ਨੇ ਗੱਲਾਂ ਲਕੋ ਰੱਖੀਆਂ, ਗੱਲਾਂ ਦਾ ਖੂਚ ਕਰ ਲੈ, ਗੱਲਾਂ ਤਾਂ ਬਾਹਰ ਆਏ ਜਾਂਦੀਆਂ ਨੇ। ਉਹਦਾ ਬਈ ਸਰਕਾਰੀ ਗੋਲੀ ਫਰੀ ਲੱਗ ਗਈ। ਮੈਂ ਵੱਗਿਆ ਸੰਗਰੂਰ, ਮੈਨੂੰ ਲੈ ਗਿਆ ਭੁੰਡੀ।
ਹੂੰ ਹੂੰ
ਉਹ ਭੁੰਡੀ ਦਾ ਪਾਪਾ ਹੁੰਦਾ ਸੀ ਮਰਤਾਇਆ, ਉਹਨੇ ਮੈਨੂੰ ਦੱਸਿਆ ਸੀ ਆਈਡੀਆ ਇੱਕ ਵਾਰੀ।
ਆਹੋ,
ਚੱਲ ਫਿਰ ਉਹਨੇ ਮੈਨੂੰ ਦੱਸਿਆ, ਹੁਣ ਮੈਂ ਸੰਗਰੂਰ ਵੱਗੇ, ਸੰਗਰੂਰ ਤੋਂ ਮੈਂ ਲਵਾ ਲਈ ਜੀਪ ਵਾਲੀ ਗੋਲੀ, ਉਹਦਾ ਫਰੀ ਮਿਲ ਜਾਂਦੀ ਆਪਣਾ ਉਰੇ ਸੰਗਰੂਰ ਤੋਂ। ਸੰਗਰੂਰ ਵੀ ਜਾ ਨਾ, ਮੈਂ ਇੱਧਰ ਲਹਿਰੇ ਕੰਨੀ ਵਗ ਜਾਂਦਾ।
ਉਹਦਾ ਕੌਰੀ ਕੌਰੀ ਕੌਰੀਆਂ ਵੀ ਮਿਲਦੀ ਆ ਉਹ ਤਾਂ।
ਹਾਂ ਮੈਂ ਇੱਧਰ ਵਗ ਜਾਂਦਾ ਹਸਪਤਾਲ 'ਚ, ਜਿਹੜੇ ਮਰਜ਼ੀ 'ਚ ਵਗ ਜਾ ਸਰਕਾਰੀ 'ਚ।
ਹੁਣ ਤੂੰ ਛੱਡ ਨਹੀਂ ਸਕਦਾ ਉਹਨੂੰ?
ਨਹੀਂ ਛੱਡ ਦੇਂਗੇ ਜੀ, ਜੇ ਬਹੂ ਆ ਜੇ ਫਿਰ ਛੱਡ ਦੇਂਗੇ।
ਬਹੂ ਵੀ ਫੇਰੇ ਆਊਗੀ ਦੇਖ ਕੇ ਰੰਗ ਢੰਗ ਤੇਰੇ। ਤੂੰ ਮਾੜਾ ਮੋਟਾ ਬਣ ਠਣ ਕੇ ਰਹਿ ਕਰ। ਉਹ ਕੰਜਰਾ ਕਿਉਂ ਮੈਨੂੰ ਤੂੰ ਜਮੀ ਮਾਰਦਾ ਤੂੰ ਮਾੜਾ? ਮੈਂ ਤਾਂ ਕਹਿਣਾ ਵੀ ਇੱਕ ਮੱਦੀ ਦਾ ਵਿਆਹ ਵਧੀਆ ਗੱਜ ਵੱਜ ਕੇ ਕਰੂੰ ਮੇਰੇ ਦਾ ਹੈ। ਇਹ ਤੂੰ ਜੱਜ ਫੱਜ ਕੇ ਰਹੇ, ਮੈਨੂੰ ਵੀ ਹੌਸਲਾ ਹੋ ਜੇ।
ਮੈਂ ਤੈਨੂੰ ਨਿਆਉਂ ਜੱਟ ਫੱਚ ਕੇ ਛੱਡ, ਰੁਪਈਆ ਤਾਂ ਮੈਨੂੰ ਦੋ ਲੱਖ ਦੇ, ਦੋ ਲੱਖ ਤੋਂ ਲਿਆਵਾਂਗੇ ਭੁੱਕੀ, ਤੇ ਨਾਲੇ ਮੇਰਾ ਕਰਾ ਦੇ ਵਿਆਹ, ਚੁੰਨੀ ਚੜਾ ਵੀ ਲਿਆ ਬਮਾ ਬਮਾ ਜਿਵੇਂ ਮਰਜ਼ੀ ਕੀ ਲਿਆ। ਮੈਂ ਫਿਰ ਤਾਂ ਵਿਆਹ ਹੋ ਜਾਵੇ ਤਾਂ ਮੈਂ ਤਾਂ ਬਾਹਲਾ ਔਖਾ ਹੂੰ, ਮੈਂ ਤਾਂ ਦੁਖੀ ਹੂੰ।
ਭੁੱਕੀ ਕਿਵੇਂ, ਭੁੱਕੀ ਤੋਂ ਬਿਨਾਂ ਨਹੀਂ ਸਰਦਾ ਪਰ ਹੈਂ।
ਮੈਂ ਛੱਡ ਦੇਂਗੇ, ਉਹਦਾ ਵਪਾਰ ਹੈ ਨੇ, ਉਹ ਇੱਕ ਸਾਈਡ ਬਿਜ਼ਨਸ ਤੋਂ ਚੱਲਣਾ ਚਾਹੀਦਾ।
ਉਹ ਵਪਾਰ ਤਾਂ ਕਦੋਂ ਕਰਿਆ ਤੀ ਕਰਿਆ ਤੀ ਆਪਾਂ ਨੇ, ਮੈਨੂੰ ਵੀ ਸਾਰੀ ਉਮਰੇ ਲੰਘ ਗਈ।
ਉਹ ਬਈ ਫਿਰ ਨੇ ਉਹ ਨਾ ਰੀਤ ਲੱਗ ਜਾਏ ਫਿਰ।
ਫਿਰ ਮੈਂ ਨਸ਼ਾ ਤਾਂ ਨਹੀਂ ਲਾਇਆ?
ਮੈਂ ਖੂਨ ਹੈ ਨਾ, ਹੁਣ ਤੇਰਾ ਖੂਨ ਹੈ, ਹੁਣ ਖੂਨ ਤੋਂ ਫਿਰ
ਮੈਂ ਤਾਂ ਕੋਈ ਨਸ਼ਾ ਨਹੀਂ ਲਾਇਆ।
ਤੇਰਾ ਕੁਛ ਹੋਰ ਫਰਕ ਹੈ।
ਤੂੰ
ਖੁਰਾਕਾਂ ਖਾਧੀਆਂ ਹੋਈਆਂ ਸੀ ਬਾਈ ਉਦੋਂ ਫਰਕ ਤੇ ਕੁਛ। ਮੇਰੀ ਦਾਦੀ ਹੋਰੀ ਤਕੜੀਆਂ ਸੀ, ਮੇਰੇ ਦਾਦਾ ਔਰ ਵਧੀਆ ਦੇ ਨਾ ਬੰਦੇ ਉਹਦਾ ਫਿਰ ਤੈਨੂੰ ਪਤਾ ਦੁੱਧ ਦੱਧ ਪਾ ਮੈਨੂੰ ਤੇ ਹੁਣ ਤੋਂ ਨੇ ਉਹ ਦੇਖ ਲੈ ਵੀ ਬਾਲਟੀ ਪਹਿਲਾਂ ਬਾਗਲੋਂ ਬਾਅਦ ਮੈਂ ਲਿਆ, ਮੈਂ ਪਹਿਲਾਂ ਦੂਜੀ ਵਾਰ ਮੂਹਰੇ ਖੜਿਆ ਹੋਇਆ ਨਾਲ ਕੀ ਨਾਲ।
ਤੂੰ ਤਾਂ ਤੂੰ ਤਾਂ ਟੈਸਟ ਦੇਖਦੀ ਰਹਿਣਾ। ਤੈਨੂੰ ਇੱਕ ਮੈਂ ਹੋਰ ਹੋਰ ਦੱਸਾਂ ਮੈਂ ਤੈਨੂੰ, ਕਿ ਆਹ ਗੱਲਾਂ ਜਿਹੀਆਂ ਸਾਰੀਆਂ ਨਿਬੜ ਗਈਆਂ ਆਪਣੀਆਂ।
ਹਾਂਜੀ ਹਾਂ,
ਉਧਰ ਡੰਗਰ ਨਮਾਉਣ ਵਾਲੇ ਖੜੇ ਨੇ, ਇੱਕ ਤਾਂ ਇਹ ਟੋਕਾ ਕਰਨ ਵਾਲਾ ਪਿਆ।
ਨਮਾ ਦੂਆਂ ਕਰ ਦੂੰ।
ਉਹ ਕਰ ਮੇਰੇ ਸ਼ੇਰਾ, ਬੰਦਾ ਕੋਈ ਆਊਗਾ ਮਾੜਾ ਮੂੰਹ ਮੱਥਾ ਦਿਖਾਵਾਂਗੇ ਤੇਰਾ ਵੀ ਆਹ ਮੁੰਡਾ ਦੇਖ ਸਾਡਾ ਕਿੰਨਾ ਮਿਹਨਤੀ ਹੈ।
ਅੱਛਾ ਕੰਮ ਕੰਮ ਕਰਦਿਆਂ ਦਾ ਦਿਖਿਆ ਨਹੀਂ ਹੈ ਨਾ।
ਹਾਂ, ਕੰਮ ਕਰਦਾ ਵੀ ਦੇਖ, ਬਣ ਠਣ ਕੇ ਰਹਿ ਕਰ।
ਹਾਂ ਤੇ ਆਪਣਾ ਵਾਲੀ ਆਪਣਾ ਵਾਲੀ ਬ੍ਰੈਂਡ ਨੂੰ
ਐ ਕੰਚ ਕੰਚ ਵਰਗੀ ਨੂੰਹ ਲੈ ਕੇ ਦਊਂ, ਕੰਚ ਵਰਗੀ।
ਬ੍ਰੈਂਡ ਨੂੰ ਤੂੰ ਦੱਸ ਦੇ ਵੀ ਸਾਖ ਹੋਏਗਾ ਕਿ ਕੋਈ ਚੰਕ ਚੱਕਰ ਨਹੀਂ।
ਤੇ ਉਹ ਉਹ ਤੇਰੇ ਨਾਲ ਪਿਆਰ ਰੱਖਦੀ ਐ, ਕੁਛ ਨਹੀਂ ਹੁੰਦਾ ਤੈਨੂੰ, ਕੁਛ ਨਹੀਂ ਹੁੰਦਾ, ਦੱਸ ਦੀ ਗਿੱਧਾ ਪਾ ਕੇ ਦੱਸਿਆ ਕਰ ਸਮਾਂ ਭਾਬੀ ਕਦੇ ਲੈਂਦੀ ਆਪਾਂ ਨਹੀਂ ਬਸ।
ਅੱਛਾ
ਹਾਂ ਹਾਂ, ਲਾ ਜੀ ਫਿਰ ਹਿੰਮਤ ਨਾ ਨਾ ਐਂ ਤਾਂ ਠੀਕ ਹੈ ਨਾ, ਬਹੁਤ ਚੰਗੀ ਹੈ ਵਿਚਾਰੀ।
ਅੱਛਾ ਲਿਆਂਦੀ ਹੈ, ਐ ਐ ਮਾੜੀ ਨਹੀਂ ਹੈਗੀ ਹੂੰ, ਐ ਤਾਂ ਠੀਕ ਹੈ ਨਾ ਬਈ। ਠੀਕ ਹੈ, ਚੱਲ ਤੂੰ ਘਰ ਮੈਂ ਕਰੂੰ ਓਕੇ।
ਚੰਗਾ ਆ ਜੀ, ਉਰੀ ਨਾ ਖੜਾ ਰਹੀ ਹੁਣ।
ਰੰਨਾਂ ਵਾਲਿਆਂ ਦੇ ਪੱਕਣੇ ਫਰਾਉਂਟੇ ਜੀ, ਛੜਿਆਂ ਦੀ ਅੱਗ ਨਾ ਬਲੇ, ਸਾਡਾ ਵੀ ਵਿਆਹ ਹੋਊ।
ਨਾ ਇੱਥੇ ਪਿਆ ਕੀ ਕਰੀ ਜਾਨਾ? ਕੋਈ ਕੰਮ ਧੰਦੇ ਨੂੰ ਹੱਥ ਪਾ ਲਾ।
ਕੰਮ ਤਾਂ ਮੈਂ ਲੱਗਦਾ ਕੋਈ ਨਹੀਂ। ਤੇਰੇ ਘਰ ਦਾ ਪੇਕੇ ਨੂੰ ਹੁਣ ਹੁਣ ਕਰੇਵਾ ਭਰਾਉਣਾ ਨਾ ਕਰਦਾ ਪੇਕੇ ਨੂੰ ਹੁਣ।
ਕੀ ਲੱਗਦਾ? ਬੇ ਮੋਟੇ ਦਿਮਾਗ ਦਿਆ, ਮੇਰੀ ਗੱਲ ਸੁਣ।
ਕੀ ਗੱਲ ਸੁਣਾ ਤੇਰੀ?
ਤੈਨੂੰ ਪਤਾ ਤਾਂ ਹੈਗਾ ਮੈਂ ਇਹੋ ਜਿਹੀ ਥੋੜੀ ਆਂਗੀ। ਵੇ ਮੈਂ ਤਾਂ ਤੇਰੇ ਭਲੇ ਮਾਰੀ ਕਰਦੀ ਆਂ ਵੀ ਮੱਦੀ ਨੂੰ ਬਹਿਲਾ ਫੁਸਲਾ ਕੇ ਉਹਦੀ ਜ਼ਮੀਨ ਨੌ ਲਵਾ ਲਈਏ। ਕੱਲ ਨੂੰ ਜਵਾਕ ਜੱਲਾ ਵੀ ਹੋਣਾ, ਕੋਈ ਪੰਜ ਚਾਰ ਕਿੱਲਿਆਂ ਤੇ ਕੋਈ ਰਿਸ਼ਤੇ ਨਹੀਂ ਕਰਦੇ ਅੱਜ ਕੱਲ।
ਤੂੰ ਤਾਂ ਵੀ ਮਰੀ ਜਾਂਦੀ ਆਪਦੇ ਲੋ ਬਈ।
ਲੈ ਤੈਨੂੰ ਯਕੀਨ ਨਹੀਂ ਹੈਗਾ ਮੇਰੇ ਤੇ? ਸਹੁੰ ਲੱਗੇ ਲੈ ਤੇਰੇ ਸਿਰ ਦੀ ਬਸ। ਮੈਂ ਇਹੋ ਜਿਹੀ ਨਹੀਂ ਹੈਗੀ, ਮੈਂ ਤਾਂ ਮੱਦੀ ਨੂੰ ਆਪਦੇ ਭਾਈਆਂ ਵਰਗਾ ਸਮਝਦੀ ਹਾਂ। ਮੈਂ ਤਾਂ ਜਾਣ ਕੇ ਉਹਨੂੰ ਇਹ ਗੱਲਾਂ ਚ ਲਾ ਕੇ ਉਹਦੀ ਜ਼ਮੀਨ ਨੌ ਲਵਾਉਣ ਨੂੰ ਫਿਰਦੀ ਆਂ। ਤੂੰ ਕਮਲਾ ਨਾ ਬਣਿਆ ਕਰ।
ਨਾ ਫਿਰ ਫਿਰ ਪਹਿਲਾਂ ਦੱਸ ਦਿੰਦੀ ਮੈਨੂੰ ਇਹ ਗੱਲ।
ਨਾ, ਪਹਿਲਾਂ ਤੈਨੂੰ ਆਪਦਾ ਤਾਂ ਦਿਮਾਗ ਕੰਮ ਨਹੀਂ ਕਰਦਾ ਹੈਗਾ।
ਕੰਮ ਕਿਉਂ ਨਹੀਂ ਕਰਦਾ?
ਹਾਂ, ਜੇ ਕੰਮ ਕਰੇ ਫਿਰ ਕਾਹਦੀਆਂ ਗੱਲਾਂ ਨੇ।
ਤੈਨੂੰ ਮੈਂ ਤਾਂ ਤੈਨੂੰ ਪਹਿਲਾਂ ਵੀ ਕਿਹਾ ਸੀ ਮੈਂ ਮੱਦੀ ਨੂੰ ਅੱਠ ਕਿੱਲੇ ਆਉਂਦੇ ਨੇ।
ਫਿਰ ਆ ਉਹੀ ਅੱਠ ਕਿੱਲਿਆਂ ਦੀ ਮਾਰੀ ਮੈਂ ਉਹਨੂੰ ਗੱਲਾਂ ਚਲਾਉਂਦੀ ਆ, ਹੋਰ ਮੈਂ ਉਹ ਤੋਂ ਦੱਸ ਕੀ ਕਰਾਉਣਾ?
ਇੱਕ ਸੱਚ ਤੈਨੂੰ ਇੱਕ ਗੱਲ ਹੋਰ ਦੱਸਣੀ ਸੀ।
ਹੂੰ।
ਮੱਦੀ ਦਾ ਰਿਸ਼ਤਾ ਕਰਾਉਣ ਨੂੰ ਫਿਰਦੇ ਨੇ।
ਕੌਣ ਕਰਾਉਣ ਨੂੰ ਫਿਰਦਾ?
ਉਹ ਆਪਣੇ ਵਾਲਾ ਬਾਪ ਆ।
ਕੋਈ ਨਾ, ਮੱਦੀ ਨੂੰ ਤਾਂ ਮੈਂ ਆਪੇ ਉਂਗਲਾਂ ਤੇ ਨਚਾ ਦੂੰਗੀ, ਮੱਦੀ ਦੀ ਨੀ ਤੂੰ ਫਿਕਰ ਕਰ।
ਅੱਛਾ।
ਮੱਦੀ ਨੂੰ ਤਾਂ ਆਪੇ ਮਗਰ ਲਾ ਲੂੰ ਮੈਂ, ਮੱਦੀ ਤਾਂ ਆਪ ਰਿਸ਼ਤੇ ਨੂੰ ਜਵਾਬ ਦਊਗਾ।
ਅੱਛਾ, ਤਾਂ ਹੀ ਮੈਂ ਕਿਹਾ ਵੀ ਕਰੇਵਾ ਕਰੇਵਾ ਕਾਹਤੋਂ ਭਰਾਉਂਦੀ ਐ।
ਤੂੰ ਵੇ ਮੱਦੀ ਨੂੰ ਤਾਂ ਜਾਣ ਕੇ ਮੈਂ ਆਪਦੀਆਂ ਗੱਲਾਂ 'ਚ ਲੈਂਦੀ ਸੀ ਤੇਰੇ ਸਾਹਮਣੇ।
ਅੱਛਾ।
ਹੁਣ ਮੈਂ ਉਹਨੂੰ ਕਹੂੰਗੀ ਦੇਖ ਲੈ ਮੱਦੀ, ਮੈਂ ਤੇਰੇ ਸਾਹਮਣੇ ਕਿਹਾ ਸੀ ਨਾ ਵੀ ਹੁਣ ਤੂੰ ਦੇਖ ਲੈ, ਤੂੰ ਮੈਨੂੰ ਰੱਖਣਾ ਕਿ ਤੂੰ ਕੋਈ ਹੋਰ ਲਿਆਉਣੀ ਆ।
ਠੀਕ ਹੈ।
ਤੂੰ ਮੇਰੇ ਦਿਮਾਗ ਨਾਲ ਚੱਲ, ਜ਼ਮੀਨ ਕਿਤੇ ਨਹੀਂ ਜਾਂਦੀ ਆਪਣੀ।
ਠੀਕ ਹੈ। ਠੀਕ ਹੈ।
ਮਾੜਾ ਮੋਟਾ ਆਪਦੇ ਨਾ ਦਿਮਾਗ ਨੂੰ ਠੰਡਾ ਰੱਖਿਆ ਕਰ, ਉੱਤਾ ਪਿਆ ਹੀ ਰਹਿਣਾ ਹੁੰਨਾ ਸਾਰਾ ਦਿਨ। ਮੈਂ ਤਾਂ ਤੇਰੇ ਬਾਰੇ ਸੋਚਦੀ ਆਂਗੀ। ਤੈਨੂੰ
ਇੰਨਾ ਸੋਚਿਆ ਮੇਰੇ ਬਾਰੇ?
ਤੈਨੂੰ ਤਾਂ ਦੀਂਦਾ ਹੀ ਨਹੀਂ ਹੈਗਾ ਮੇਰਾ ਪਿਆਰ। ਤੈਨੂੰ ਤਾਂ ਐਵੇਂ ਮੱਦੀ ਮੱਦੀ ਤੋਂ ਮੈਂ ਕੀ ਕਰਾਉਣਾ ਦੱਸੀ?
ਅੱਛਾ, ਚੱਲ ਤੂੰ ਹੁਣ ਐਂ ਦੱਸ ਵੀ ਅੱਗੇ ਕਿਵੇਂ ਕਰੀਏ?
ਅੱਗੇ ਕਿਵੇਂ ਕਰਨਾ? ਬਸ ਤੂੰ ਤੇਲ ਦੇਖ, ਤੇਲ ਦੀ ਧਾਰ ਦੇਖ, ਮੈਂ ਆਪੇ ਹੀ ਕਰ ਲੂੰ ਜਿਹੜਾ ਕੁਛ ਕਰਨਾ। ਤੈਨੂੰ ਕੁਛ ਕਰਨ ਦੀ ਲੋੜ ਨਹੀਂ। ਤੂੰ ਮੈਨੂੰ ਮੱਦੀ ਸਾਹਮਣੇ ਗਾਲਾਂ ਕੱਢੀ ਜਾਇਆ ਕਰ, ਮੱਦੀ ਸਾਹਮਣੇ ਤੂੰ ਮੈਨੂੰ ਬੋਲੀ ਜਾਇਆ ਕਰ, ਠੀਕ ਆ?
ਹਾਂ, ਠੀਕ ਹੈ।
ਫਿਰ ਮੱਦੀ ਤਰਸ ਕਰੂਗਾ ਮੇਰੇ ਤੇ ਵੀ ਹਾਂ ਇਹ ਤਾਂ ਸੱਚੀ ਹੀ ਲੜਦੇ ਨੇ।
ਠੀਕ ਹੈ। ਓਕੇ।
ਲੱਗ ਗਈ ਤੈਨੂੰ ਸਮਝ ਗੱਲ?
ਹਾਂ, ਇਹ ਤਾਂ ਲੱਗ ਗਈ ਗੱਲ ਸਮਝ।
ਆਹੋ, ਕਹਿੰਦਾ ਸੂਟ ਲਿਆ ਦੇ। ਹੁਣ ਦੇਖੀ ਮੈਂ ਉਹ ਤੋਂ ਸੂਟ ਵੀ ਮੰਗਾਉਂਗੀ। ਜਿਹੜੇ ਤੂੰ ਸੂਟ ਗਿਣਾਏ ਨੇ ਮੈਨੂੰ, ਤੂੰ ਤਾਂ ਭੋਰਾ ਪਿਆਰ ਨਹੀਂ ਕਰਦਾ ਹੈਗਾ।
ਅੱਛਾ।
ਹੁਣ ਮੱਦੀ ਤੋਂ ਹੀ ਸੂਟ ਲਊਂ ਮੈਂ, ਦੇਖੀ।
ਅੱਛਾ, ਚੱਲ ਉਹ ਤੋਂ ਲੈ ਆਈ।
ਹਾਂ ਹਾਂ, ਫਿਰ ਪਿਆਰ ਵੀ ਉਹਨੂੰ ਕਰ ਲੂੰਗੀ ਮੱਦੀ ਨੂੰ।
ਆਪਾਂ ਕਮਾਲ ਕਰੀ ਜਾਂਦੀ ਆ ਤੂੰ।
ਹਾਂ, ਸੂਟਾਂ ਨੂੰ ਤਾਂ ਫੱਟ ਦੇਣੇ ਕਹਿਤਾ ਤੂੰ ਉਹ ਤੋਂ ਲੈ ਲਈ।
ਫਿਰ ਕੀ ਹੋ ਗਿਆ?
ਹੂੰ।
ਸੂਟ ਹੀ ਆਉਣਗੇ।
ਹੁਣ ਤਾਂ ਨਹੀਂ ਤੂੰ ਕੁਛ ਕਹਿੰਦਾ ਹੈਗਾ, ਹੁਣ ਤਾਂ ਤੈਨੂੰ ਗੱਲ ਸਮਝ ਲੱਗ ਗਈ, ਯਕੀਨ ਹੈਗਾ।
ਹੁਣ ਤਾਂ ਮੈਨੂੰ ਸਮਝ ਆ ਗਈ, ਹੁਣ ਤੇਰੇ ਤੇ ਯਕੀਨ ਆ ਮੈਨੂੰ।
ਉਹੀ ਨਾ ਬਾਪੂ ਵਰਗੇ ਕੋਲੇ ਪਕਾਈ ਮਾਰਦੀ, ਤੇਰੇ ਤੇ ਭਰੋਸਾ ਵੀ ਕੋਈ ਨਹੀਂ ਹੈਗਾ। ਐਵੇਂ ਕਿਸੇ ਨੂੰ ਬਾਹਰ ਕਹਿ ਦਵੇਂ ਵੀ ਮੇਰੇ ਵਾਲੀ ਬਹੂ ਐਂ ਕਰੂਗੀ।
ਓਏ ਨਹੀਂ ਮਾਰਦਾ, ਜੇ ਮੈਂ ਤਾਂ ਮੈਂ ਤਾਂ ਹੀ ਕਹਿਣਾ ਵੀ ਤੇਰੇ ਨਾਲ ਜ਼ਮੀਨ ਹੋ ਜੇ, ਮੈਨੂੰ ਕੀ ਲੋੜ ਹੈ ਹੋਰ।
ਵੀ ਮੇਰੇ ਨਾਂ ਜ਼ਮੀਨ ਕੀ ਕਰਨੀ ਆ, ਮੈਂ ਤਾਂ ਜ਼ਮੀਨ ਤੇਰੇ ਨਾਂ ਲਵਾ ਦੂੰਗੀ। ਮੈਨੂੰ ਤਾਂ ਐਂ ਆ ਵੀ ਆਪਣੇ ਕੋਲੇ ਰਹਿ ਜਾਵੇ ਸਾਰੀ ਘਰ ਦੀ ਘਰ 'ਚ। ਜੇ ਆ ਗਈ ਕੱਲ ਨੂੰ ਕੋਈ ਪੁੱਠੇ ਪੈਰਾਂ ਵਾਲੀ, ਸਾਰਾ ਕੁਝ ਵੇਚ ਕੇ ਹੂੰਝ ਕੇ ਲੈ ਜੂਗੀ।
ਠੀਕ ਹੈ। ਉਹ ਇੱਕ ਮੇਰੇ ਸਾਲ ਦਾ ਆਹ ਸੀਰੀ ਆਪਣੇ ਵਾਲਾ ਭੁੰਡੀ, ਇਹ ਪਿੱਛੇ ਲੱਗ ਜਾਂਦਾ ਉਹਦੇ, ਪਿੱਛੇ ਲਾ ਕੇ ਲੈ ਜਾਂਦਾ ਉਹਨੂੰ।
ਆਹ ਭੂੰਡੀ ਦੀਆਂ ਉਂਗਲਾਂ ਤੇ ਚੜਿਆ ਹੋਇਆ ਗਾ ਉਹ। ਵੇ ਉਹ ਹੈਗੇ ਹੀ ਇਹੋ ਜਿਹੇ ਨੇਗੇ।
ਦੋਨੇ ਜਣੇ ਇੱਕੋ ਜਿਹੇ ਨੇ, ਉੱਤੋਂ ਤੂੰ ਵੀ ਉਹਨਾਂ ਵਰਗਾ ਹੀ ਆ, ਤੂੰ ਵੀ ਕੋਈ ਘੱਟ ਨਹੀਂ ਹੈਗਾ। ਤੂੰ ਅੱਡ, ਤੈਨੂੰ ਪਤਾ ਮੇਰਾ ਕਿੰਨਾ ਸਿਰ ਦੁਖਦਾ, ਮੈਨੂੰ ਬੁਖਾਰ ਹੋਇਆ ਹੋਇਆਗਾ। ਤੂੰ ਕਿਹੜਾ ਮੈਨੂੰ ਐ ਕਹਿਤਾ ਵੀ ਲੈ ਤੂੰ ਪੈ ਜਾ, ਜਾਂ ਮੈਂ ਤੈਨੂੰ ਦਵਾਈ ਲਿਆ ਦੇਣਾ, ਜਾਂ ਤੂੰ ਚੱਲ ਮੇਰੇ ਨਾਲ ਤੈਨੂੰ ਦਵਾਈ ਦਵਾ ਕੇ ਲਿਆਉਣਾ ਡਾਕਟਰ ਦੇ।
ਉਹ ਚੱਲ ਤੂੰ ਜੇ ਤੂੰ ਮੈਨੂੰ ਕਹਿੰਦੀ ਜਦੋਂ ਮੈਂ ਜਾਂਦਾ ਸੀ ਉਦੋਂ ਮੈਂ ਤੈਨੂੰ ਦਵਾਈ ਨਾ ਦਵਾ ਕੇ ਲਿਆਉਂਦਾ।
ਹੁਣ ਕਹੇ ਤੇ ਹੀ ਤੈਨੂੰ ਪਤਾ ਲੱਗੂ, ਤੈਨੂੰ ਮੇਰਾ ਮੂੰਹ ਦੇਖ ਕੇ ਨਹੀਂ ਪਤਾ ਲੱਗਦਾ
ਮੂੰਹ ਦੇਖ ਕੇ ਤਾਂ ਮੈਨੂੰ ਪਤਾ ਹੀ ਨਹੀਂ ਲੱਗਿਆ।
ਨਾ। ਜੇ ਤੈਨੂੰ
ਮੈਨੂੰ ਤਾਂ ਐਂ ਸੀ ਚੱਲ ਜਦ ਤੂੰ ਬੋਲ ਰਹੀ ਸੀ ਮੈਨੂੰ ਕੀ ਪਤਾ ਸੀ ਵੀ ਹੁਣ ਵੀ ਐਂ ਐਂ ਵੀ ਕਰਦੀ।
ਜੇ ਤੈਨੂੰ ਮੂੰਹ ਦੇਖ ਕੇ ਪਤਾ ਲੱਗਣ ਲੱਗ ਗਿਆ ਫਿਰ ਤਾਂ ਗੱਲ, ਜਿਹੜਾ ਪਿਆਰ ਕਰਦਾ ਉਹ ਤਾਂ ਉਹੀ ਦੇਖ ਕੇ ਪਛਾਣ ਲੈਂਦਾ ਹੁੰਦਾ।
ਉਹ ਪਤਾ ਕੀ ਸੀਗਾ?
ਤੂੰ ਤਾਂ ਕਰਦਾ ਹੀ ਨਹੀਂ, ਤੂੰ ਤਾਂ ਮੈਨੂੰ ਪਹਿਲੇ ਦਿਨ ਤੋਂ ਨਹੀਂ ਕੀਤਾ ਕਦੇ।
ਨਹੀਂ ਕਰਦਾ ਤਾਂ ਬਥੇਰਾ, ਪਤਾ ਕੀ ਸੀਗਾ, ਮੈਨੂੰ ਕਾਹਲੀ ਸੀ ਉਦੋਂ।
ਕਾਹਲੀ ਕਿ ਕਿਹੜੀ ਨੂੰ ਮਿਲਣ ਜਾਣਾ ਸੀ ਤੇ ਕਾਹਲੀ ਸੀ
ਮਿਲਣ ਕਾਹਨੂੰ ਜਾਣਾ ਸੀਗਾ, ਕਚਹਿਰੀਆਂ 'ਚ ਕੰਮ ਸੀ ਥੋੜ੍ਹਾ ਜਿਹਾ।
ਕਚਹਿਰੀਆਂ 'ਚ ਪਤਾ ਨਹੀਂ ਤੈਨੂੰ ਤਿੰਨ ਵਜੇ ਕਿਹੜਾ ਕੰਮ ਹੋ ਗਿਆ। ਚੱਲ ਹੁਣ ਮੇਰੀ ਗੱਲ ਸੁਣ, ਉੱਧਰ ਆ ਗਾ ਮੱਦੀ, ਉੱਧਰ ਜਾਨੀ ਆ ਮੈਂ, ਨਹੀਂ ਤੂੰ ਵੀ ਆ ਜਾ, ਮੈਂ ਜਾਨੀ ਆ, ਤੂੰ ਮੇਰੇ ਮਗਰ ਆ ਜੀ, ਉੱਥੇ ਜਾ ਕੇ ਫੇਰ ਮੈਨੂੰ ਗਾਲਾਂ ਕੱਢਣ ਲੱਗ ਜੀ।
ਹਾਂ ਠੀਕ ਹੈ, ਚੱਲ
ਚੰਗਾ ਲੱਗ ਗਈ ਸਮਝ?
ਠੀਕ ਹੈ ਠੀਕ ਹੈ, ਪਰ ਤੂੰ ਮੈਨੂੰ ਮਾੜਾ ਚੰਗਾ ਨਾ ਬੋਲੀ, ਕਿਤੇ ਮਾੜਾ ਚੰਗਾ ਬੋਲਣ ਲੱਗ ਜੀ।
ਊਂ ਵੀ ਉਹਦੇ ਸਾਹਮਣੇ ਮਾੜਾ ਮੋਟਾ ਡਰਾਮਾ ਤਾਂ ਕਰਨਾ ਹੀ ਪਊਗਾ, ਸਮਝਿਆ ਕਰ।
ਚੱਲ ਉਹਦੇ ਸਾਹਮਣੇ ਤਾਂ ਕਰ ਲਈ, ਕੋਈ ਚੱਕਰ ਵਾਲੀ ਗੱਲ ਨਹੀਂ।
ਉਹ ਕਾਹਨੂੰ ਮੈਂ ਤੈਨੂੰ ਬੋਲਦੀ ਆ, ਊਂ ਤਾਂ ਦੇਖ ਲੈ ਮੈਂ ਤੈਨੂੰ ਇੰਨਾ ਪਿਆਰ ਕਰਦੀ, ਊਂ ਇਹਨੂੰ ਤੂੰ ਤਾਂ ਸਮਝਦਾ ਹੈਗਾ।
ਅੱਛਾ ਜੀ,
ਲੈ ਫੜ ਤੇਰਾ ਫੋਨ ਚੱਕ ਕੇ ਤੁਰ ਪਈ ਸੀ ਮੈਂ।
ਚੱਲ ਜਾ ਆ।
ਤੂੰ ਵੀ ਆ ਜੀ ਮਗਰ, ਕਿਤੇ ਇੱਥੇ ਹੀ ਬੈਠਾ ਇਹਦੇ ਵਿੱਚ ਸਾਰਾ ਦਿਨ ਉਹਨਾਂ ਨੇ ਗੋਲੀਆਂ ਜੀਆਂ ਚਲਾਈ ਜਾਂਦਾ ਵਾ, ਕੰਨਾਂ ਚਲਾ ਲੈਣਾ ਟੂਟੀਆਂ।
ਉਹ ਚੱਲ ਕੋਈ ਗੱਲ ਨਹੀਂ, ਤੂੰ ਜਾ ਆ ਉਹਦੇ ਮੱਦੀ ਮਗਰੇ ਆਉਣਾ, ਕੋਈ ਗੱਲ ਨਹੀਂ।
ਆ ਜੀ ਹੁਣ ਮੇਰੇ ਮਗਰ।
ਆਹ ਤਾਂ ਇਹਨੇ ਵਧੀਆ ਸਕੀਮ ਲਾਤੀ, ਨਾਲੇ ਜ਼ਮੀਨ ਮਿਲ ਜੂਗੀ, ਨਾਲੇ ਅੱਠ ਤੋਂ ਅਠਾਰਾਂ ਕਿੱਲੇ ਬਣ ਜਾਣਗੇ। ਯਾਰ।
ਰਲ ਜਾਤਾ ਇਹ ਸਾਲੀ ਦੀ ਗਰਦ ਬਹੁਤ ਆ ਉਹ ਤੂੜੀ ਚ। ਉਹ ਮੱਦੀ ਓਏ, ਆਟਾ ਲਈ ਜਾ ਕੇ ਦਾਣਾ
ਹਾਂ, ਦਾਣਾ ਹੀ ਰਲਾ ਦਾਂਗੇ। ਮੇਰੇ ਤਾਂ ਅੱਖਾਂ 'ਚ ਮਿਰਚਾਂ ਪੈ ਗਈਆਂ, ਮਿਰਚ ਪੈ ਗਈ।
ਹੈ, ਮਿਰਚਾਂ ਦਾ ਮੇਰੇ ਸਾਲਿਆ ਹੁਣ ਪੈਣਗੀਆਂ। ਆ ਦੇਖ ਲੈ ਸੁੱਟ ਵਾਲਾ ਜੱਬਲ ਜਿਹਾ ਬਾਹ ਮਸਾਉਂਦਾ ਹੀ ਅੱਜ ਮੇਰੀ। ਉਹਨੂੰ ਆਖਿਆ ਉਰੇ, ਮੈਂ ਕਿਹਾ ਮੱਦੀ ਨਾਲ ਸਪੋਰਟ ਆ, ਮੈਨੂੰ ਕਤਲ ਕਰ ਦਾਂਗੇ ਤੇਰਾ, ਚਾੜ ਦਾਂਗੇ।
ਚਾੜਦੇ ਆ ਗੱਡੀ।
ਦੇਖ ਲੈ ਤੇਰੀ ਭਰਜਾਈ ਹੁਰੇ, ਤੇਰੀ ਮੈਂ ਕਿੰਨੀ ਤਾਰੀਫ ਕਰੀ ਉਹ ਕਿੰਨੀ ਕਰੀ।
ਨਾ ਨਾ, ਮਾਨ ਹੈ ਮੈਨੂੰ ਤੇਰੇ,
ਮੇਰਾ ਸਾਲਾ ਬਿਨਾਂ ਗੱਲ ਤੋਂ ਮੈਂ ਲੱਫੜ ਸੂਡਲ ਤੋਂ ਖਾਧੀ ਨੀ ਅੱਜ।
ਮਾਨ ਹੈ ਮੈਨੂੰ ਤੇਰੇ ਤੇ ਮਾਨ ਪੂਰਾ।
ਮਾਣ ਆ ਨਾਲੇ ਹੋਰ ਗੱਲ ਤਾਂ ਇਹ ਆ ਮੱਦੀ, ਜੇ ਕਿਤੇ ਤੇਰੇ ਵਾਲੀ ਭਰਜਾਈ ਨਾਲ ਕਰੇਵਾ ਭਰਿਆ ਗਿਆ ਉਹ ਤੇਰਾ ਰੰਗ ਲੱਗ ਜਾਣਗੇ।
ਹਾਂ, ਤੇਰੀ ਦੋ ਲੱਖ ਰੁਪਏ ਤਨਖਾਹ ਉਹਦਾ ਵਧਾਤਾ, ਮਾਂ ਵਧਾਤਾ।
ਹੈ ਪੱਕੀ ਗੱਲ ਹੈ? ਸ਼ਿਮਲੇ ਨਾਲ ਲੈ ਕੇ ਜਾਏਂਗਾ ਮੈਨੂੰ
ਲੈ ਨਾਲ ਹੀ ਹੋਇਆ ਕਰੇ ਤੂੰ ਤਾਂ।
ਨਾਲ?
ਆਹ ਕੱਪੜੇ ਨਹੀਂ ਫਿਰ ਪਾਣੇ, ਆਹ ਕੱਪੜੇ ਨਹੀਂ ਪਾਣੇ।
ਕਿਵੇਂ
ਸਿੱਧਾ ਫੈਂਟਾ ਮਾਲ ਤੋਂ, ਫੈਂਟਾ ਮਾਲ ਤੋਂ ਉੱਥੇ ਉਹ ਨੇ ਪਹਾੜਾਂ ਜਿਹੇ ਚ ਚੰਡੀਗੜ੍ਹ।
ਫਿਰ ਉੱਥੇ ਸ਼ਿਮਲੇ ਸ਼ਿਮਲੇ ਘਰ ਘੁਰ ਹੁੰਦੇ ਨੇ ਓਏ?
ਉਹ ਲੈ ਪੂਰੇ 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 ਪੂਰੇ
ਕਿਵੇਂ ਕਮਰੇ ਮਿਲ ਜਾਂਦੇ ਨੇ? ਕਮਰੇ ਮਿਲ ਜਾਂਦੇ ਨੇ, ਫਿਰ ਆਪਾਂ ਇੱਕ ਹੀ ਕਮਰੇ 'ਚ ਰਹਿ ਜਾਂਗੇ ਨਾ ਸਾਰੇ।
ਪੂਰੇ ਜੀ ਪੂਰੇ। ਨਾ ਨਾ ਮਾਰੀ,
ਫਿਰ ਮੈਂ ਤਾਂ ਤੁਹਾਡੇ ਨਾਲ ਜਾਊਂਗਾ, ਜਿੱਥੇ ਮਰੂੰਗਾ ਮੈਂ ਤੇਰੇ ਨਾਲ ਮਰੂੰਗਾ,
ਜਿੱਥੇ ਚੱਲੇਗਾ ਚੱਲੂਗਾ ਨਾਲ ਤੇਰੇ, ਟਿਕਟਾਂ ਤੇਰੀ ਇੱਕ ਫਾਲਤੂ ਲੈ ਲੂੰਗੇ।
ਪੱਕੀ ਗੱਲ ਹੈ?
ਹਾਂ,
ਮੇਰੀ ਗੱਲ ਸੁਣ ਲੈ, ਸ਼ਿਮਲੇ ਨਾਲ ਜਾਊਂ ਮੈਂ ਤਾਂ, ਮੈਂ ਤੇਰੇ ਨਾਲ ਪਊਂਗਾ, ਤੇਰੇ ਨਾਲ ਪਊਂਗਾ, ਭਰਜਾਈ ਚਾਹੇ ਨਾ, ਮੈਂ ਤੇਰੇ ਨਾਲ ਪਊਂ, ਮੈਂ ਤੇਰੇ ਨਾਲ ਤੇਰੇ ਨਾਲ ਯਾਰ ਆ।
ਮਹਾ ਮਹਾ ਕੋਈ ਦਿੱਕਤ ਨਹੀਂ, ਉਹ ਇੱਧਰ ਪੈ ਜੂ, ਉਹ ਪਰਲੇ ਕਮਰੇ 'ਚ ਪੈ ਜੂ।
ਦੇਖ ਲੈ ਬਲੱਡ ਵੀ ਮੇਰਾ ਵਾਧਾ ਬਹੁਤ ਕੁਛ ਹੁੰਦਾ, ਤੇਰੇ ਨਾਲ ਲਿਹਾਜ਼ ਆ ਮੱਦੀ। ਹਾਂ ਬਾਕੀ ਮੈਂ ਤੈਨੂੰ ਬਾਰੀ ਬਾਰੀ ਇੱਕ ਗੱਲ ਕਹਿਣਾ, ਤੁਹਾਡੇ ਦਾ ਕਤਲ ਕਰ ਦੂੰਗਾ, ਉਹਨੂੰ ਟਕਿਆ ਲਾ।
ਚੜਦੇ ਗੱਡੀ ਉਹਨੂੰ ਤੋਂ ਚੜ ਦੇਂਗੇ। ਹੋ ਗਈ ਹੋ ਗਈ ਹੋ ਗਈ ਹੋ ਗਈ। ਹਾਂ ਹਾਂ ਹਾਂ, ਪਤਾ ਕੀ ਹੈ, ਜੇ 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 ਪਹਿਲਾਂ ਜੇ ਪਹਿਲਾਂ ਤੂੜੀ ਬੇ ਕੇ ਰੱਖਦੇ ਨਾ, ਗਰਮੈਸ਼ ਵਗ ਜਾਂਦੀ ਹੈ, ਗਰਮੈਸ਼।
ਓਏ ਪਤਾ ਕੀ ਚੱਕਰ ਹੈ, ਮੰਤਰੀ ਟਿਕਟ ਦਿੰਦਾ ਹੀ ਮੈਨੂੰ ਹਰਪਾਲ ਚੀਮਾ। ਹਾਂ ਹਾਂ, ਗਰਮਾਇਸ਼ ਪਾ ਜਾਂਦੀ। ਭਰਜਾਈ ਸਤਿ ਸ੍ਰੀ ਅਕਾਲ ਜੀ।
ਹਾਂ, ਮੱਥਾ ਟੇਕ ਦਿਆ ਕਰ।
ਨਾ ਕੀ ਗਿੱਟ ਮਿੱਟ ਕਰਨ ਲੱਗੇ ਸੀ ਤੁਸੀਂ?
ਹਾਏ ਅਸਾਂ ਸ਼ਿਮਲੇ ਦਾ ਪਲਾਨ ਬਣਾਉਂਦੇ ਸੀਗੇ ਵੀ ਇੱਥੋਂ ਪਹਿਲਾਂ ਜੈਪੁਰ ਜਾਵਾਂਗੇ, ਰਿਦੂਆਂ ਦੇ ਸ਼ਿਮਲੇ ਹਨਾ ਓਏ, ਤੇ ਚੰਡੀਗੜ੍ਹ
ਬਾਈ ਜੀ ਗੱਲਾਂ ਜਿਹੀਆਂ ਕਰਦੇ ਸੀ। ਹਾਂ ਹਾਂ,
ਮੈਂ ਮੱਦੀ ਮੱਦੀ ਲੈ ਮੈਂ ਇੱਥੇ ਬੈਠਾ
ਰਹੀਏ ਇੱਕ ਰਾਤ। ਹੈ ਓਏ, ਇੱਕ ਰਾਤ ਚੰਡੀਗੜ੍ਹ ਲਈਏ, ਪੱਬ 'ਚ ਭਾਬੀ ਪੱਬ 'ਚ ਨੱਚੇਗੀ, ਪੱਬ 'ਚ ਹੈ ਕਲੱਬ 'ਚ
ਆ ਦੇਖ ਲੈ ਮੱਦੀ।
ਇੱਕ ਮਿੰਟ
ਗੱਭਰੂ ਨਚਾਉਣ ਗੋਰੀਆਂ ਚੰਡੀਗੜ੍ਹ ਦੇ ਕਲੱਬ ਵਿੱਚ ਜਾ ਕੇ।
ਵੇ ਬੱਸ ਕਰ ਜਾ,
ਲੈ, ਬਹਿ ਜਾ।
ਮੇਰਾ ਸਾਲਾ ਓਏ ਦੇਖ ਤੇ ਭਰਜਾਈ ਤੈਨੂੰ ਕਦਰੇ ਨਹੀਂ, ਜਿਹੜਾ ਬੰਦਾ ਪਿਆਰ ਕਰਦਾ ਉਹਦੀ ਤਾਂ ਉਰੇ ਕਦਰੇ ਨਹੀਂ।
ਦੇਖ ਲੈ ਹੁਣ ਹੁਣ ਮੱਦੀ ਮੈਂ
ਜਿਹੜਾ ਕੋਈ ਉਰੇ ਪਿਆਰ ਕਰਦਾ ਨਾ ਬਾਈ ਉਹਦੀ ਕਦਰ ਨਹੀਂ, ਉਰੇ ਕਦਰ ਉਹਦੀ ਹੈ ਕਿ ਜਿਹੜਾ ਉਰੇ ਕਦਰ ਨਹੀਂ ਕਰਦਾ।
ਉਹਦੀ ਤਾਂ ਕਦਰ ਨਹੀਂ, ਜਿਹੜਾ ਬੰਦਾ ਕਦਰ ਨਹੀਂ ਕਰਦਾ ਉਹਦੇ ਫਿਰਦੇ ਨੇ ਪਿੱਛੇ ਪਿੱਛੇ।
ਹਾਂ, ਜਿਹੜਾ ਉਰੇ ਧੋਖਾ, ਹਾਂ ਜਿਹੜਾ ਉਰੇ ਧੋਖਾ ਦੇ ਕੇ ਜਾਂਦਾ, ਹੈਲੋ ਹੈਲੋ, ਜਿਹੜਾ ਉਰੇ ਧੋਖਾ ਦੇ ਕੇ ਜਾਂਦਾ ਉਹਦੀ ਉਰੇ ਕਦਰ ਆ, ਠੀਕ ਆ।
ਨਾ ਮੈਨੂੰ ਐ ਦੱਸ ਬੇ,
ਜਿਹੜਾ ਉਰੇ ਪਿਆਰ ਕਰਦਾ ਪੂਰਾ ਮੱਦੀ ਵਰਗਾ ਕੋਈ ਐ ਦਿਲੋਂ ਪਿਆਰ ਕਰਦਾ ਉਹਦੀ ਕਦਰ ਨਹੀਂ ਬਾਈ, ਉਰੇ
ਆਹਾ ਆਹਾ, ਖਾਦੇ ਸੇ ਵਾਲਾ ਲੈਂਦੀ ਓਏ।
ਮੇਰੀ ਗੱਲ ਤਾਂ ਸੁਣ ਲੈ,
ਕਦਰ ਨਹੀਂ ਪਿਆਰਾਂ ਦੀ, ਪਿਆਰਾਂ ਦੀ ਕਦਰ ਨਹੀਂ ਰਹੀ, ਕਦਰ ਨਹੀਂ
ਹਾਂ,
ਇਹਨੂੰ ਦੱਸ ਦੇ ਬੇ, ਚੁੱਪ ਕਰਕੇ ਗੱਲ ਇਹਨੂੰ ਦੱਸ ਦੇ ਹੁਣ ਮੈਂ ਉਹਦੇ ਸਾਹਮਣੇ ਤੈਨੂੰ ਕੀ ਕਿਹਾ ਸੀਗਾ।
ਕਰਦਾ ਕੋਈ ਸਾਡੀ। ਹਾਂ ਆਹ ਮੋਢੇ ਨਾਲ ਮੋਢੇ ਲੱਗਣ ਲੱਗ ਗਏ ਬਾਈ, ਮੋਢੇ ਨਾਲ ਮੋਢੇ।
ਹੈ ਹੈ ਮੱਦੀ, ਹੈ ਮੱਦੀ ਦੱਸ।
ਹਾਏ ਵੇ ਹਾਏ ਹਾਏ,
ਏ ਹੁਣ ਤਾਂ ਹੁਣ ਤਾਂ ਹੁਣ ਤਾਂ ਸਾਡੇ ਵੀ ਵਿਹੜੇ ਵਿੱਚ ਪੈਣਗੀਆਂ ਲੀਲੀਆਂ ਵੇ।
ਭਰਜਾਈ ਬਾਅਦ ਚ ਲਾ ਲਈ ਮੋਢਾ ਮੋਢਾ।
ਬੇ ਊਈਂ ਨਾ ਰੌਲਾ ਪਾਈ ਚੱਲ, ਪਹਿਲਾਂ ਹੀ ਲੋਕਾਂ ਦੀ ਨਜ਼ਰ ਵਾਲੀ ਭੈੜੀ ਹੁੰਦੀ ਆ।
ਸ਼ਿਮਲੇ ਦਾ ਪਲਾਨ ਬਣਾ ਲਾ ਓਏ ਮੱਦੀ।
ਹਾਂ ਅਸੀਂ ਆਪਾਂ ਦੇਖ ਸ਼ਿਮਲੇ ਚੱਲਾਂਗੇ, ਇਹ ਘਰੇ ਡੰਗਰ ਪਸ਼ੂ ਸਾਂਭ ਲੂਗਾ
ਹੈ ਉਹ
ਹਾਂ ਹਾਂ ਹਾਂ
ਹਨਾ।
ਹੈਲੋ ਓ ਓ
ਹਾਂ,
ਹਾਂ ਆ ਦੇਖ ਲੈ ਫਿਰ ਤੂੰ ਕਿਹਦੀ ਗੱਲ ਮੰਨਣੀ ਆ ਹੁਣ?
ਨਾਲ ਮਰੂ, ਨਾਲ ਨਾਲ ਜਾਊ ਮੈਂ ਤਾਂ, ਹੈਲੋ ਨਾਲ ਜਾਊ। ਘਰ ਬਾਈ ਇਕੱਠੇ ਲਵਾਂਗੇ ਓਏ, ਘਰ ਇਕੱਠੇ ਲਵਾਂਗੇ ਮੋੜ ਮੱਦੀ।
ਤੇਰੀ
ਦੇਖ ਲੈ ਇਹਨੂੰ ਕਹਿ ਦੇ ਡੰਗਰ ਸਾਂਭ ਲਈ ਘਰੇ।
ਐ ਫਿਰ ਬਹੂ ਦੇ ਪਿੱਛੇ ਤਾਂ ਫਿਰ ਚੱਲਣਾ ਪਊ।
ਹਾਂ
ਚੱਲ ਐਂ ਕਰ ਫਿਰ ਤੂੰ ਬਹੂ ਦੀ ਪਿੱਛੇ ਚੱਲ ਲੈ ਵੀਰਾ। ਹਾਂ ਚੱਲ ਕੋਈ ਗੱਲ ਨਹੀਂ ਬਾਈ, ਮੇਰੇ ਕਰਮਾਂ 'ਚ ਕਿੱਥੇ ਸ਼ਿਮਲਾ, ਮੈਂ ਤਾਂ ਸੀਰੀ ਬੰਦਾ ਬਾਈ, ਕੰਮ ਕਰਨਾ।
ਹਾਂ ਕੋਈ ਨਾ, ਜਦੋਂ ਅਸੀਂ ਆ ਗਏ ਦੇਖ ਐ ਕਹਿ ਇਹਨੂੰ, ਜਦੋਂ ਆਪਾਂ ਮੁੜੇ ਆਏ ਇਹਨੂੰ ਬਾਅਦ ਚੋਂ ਭੇਜ ਦਾਂਗੇ।
ਲੈ ਜਾਂਗੇ ਤੈਨੂੰ ਵੀ। ਹਾਂ, ਤੈਨੂੰ ਫਿਰ ਭੇਜ ਦਾਂਗੇ।
ਮੇਰੀ ਗੱਲ ਸੁਣ ਲੈ ਬਾਲੀ ਭਰਜਾਈ, ਹਵਾ ਜੀ ਨਹੀਂ ਕਰਿਆ ਕਰਦੇ, ਆ ਹੁਸਨ ਦਾ ਗਮਾਨ ਨਹੀਂ ਕਰਿਆ
ਤੇਰੇ ਤੇਰੇ
ਆ ਦੇਖ ਲੈ
ਕਰਦੇ, ਹੁਸਨ ਦਾ ਗਮਾਨ ਨਹੀਂ ਕਰਦੇ।
ਵਾਸਤੇ
ਜਿਹੜਾ ਉਰੇ ਹੁਸਨ ਦਾ ਗਮਾਨ ਕਰਦਾ ਨਾ ਵਿੱਚੇ ਰੋਲਦਾ ਨੇ ਆ।
ਤੇਰੇ
ਚੰਡੀਗੜ੍ਹ ਤੋਂ ਅਤਰੀ ਭਰਜਾਈ ਪੱਬ 'ਚ ਬੁਲਾਉਂਦੀ ਆ ਮੈਨੂੰ, ਤਿੰਨ ਵਾਰੀ ਨੱਚ ਕੇ ਆਇਆ ਪੱਬ 'ਚ, ਕੁੜੀਆਂ ਮਗਰ ਮਗਰ ਫਿਰਦੀਆਂ ਮੇਰੇ।
ਤੇਰੇ ਤੇ ਤੇਰੇ ਤੇਰੇ ਵਾਸਤੇ ਕੁੜੀ ਲੱਭੀ ਐ ਇਹਨਾਂ ਦੇ ਘਰੇ, ਗੋਹਾ ਗਿਰਦੀ ਆ ਉਹ ਕੁੜੀ।
ਹਾਂ ਹਾਂ ਆਈ ਸੁਣ ਲੈ ਓਏ ਓਏ ਹੈਲੋ, ਮੇਰਾ ਸਾਲਾ ਗੋਹੇ ਵਾਲੀ ਨਾਲ ਕਰਾਊਂ ਮੈਂ ਵਿਆਹ ਹੁਣ,
ਉਹ ਗੱਲ ਤਾਂ ਸੁਣ ਲੈ, ਸੋਹਣੀ ਐ। ਓਏ ਓਏ ਬਾਲੀ ਸੋਹਣੀ ਐ।
ਨਾ ਹੁਣ ਤੂੰ ਵੀ ਤਾਂ
ਬਲੱਡ
ਪੁੱਛ
ਗੋਹਾ ਹੀ ਗੇਰਦਾ।
ਬਾਜੂ ਮੇਰਾ ਗੋਹਾ ਗੇਰ ਇਹ ਤਾਂ ਮੈਂ ਉਰੇ ਕਰਦਾ।
ਪੁੱਛ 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 ਪੁੱਛ।
ਮੇਰੇ ਤਾਂ ਬਹੂ ਕਹਿੰਦੀ ਵੀ ਚੰਡੀਗੜ੍ਹ ਆਏ ਸਰਦਾਰੀ ਕਰਾਊਂ ਤੇ।
ਓਏ
ਲੈ
ਹਾਂ
ਤੇਰੀ ਭਾਬੀ ਦੇ ਉੱਥੇ ਨੌਕਰ ਵਾਲਾ ਹੈ ਉਹਨਾਂ ਦੀ, ਉਹ ਕਹਿੰਦਾ ਵੀ ਕੁੜੀ ਨਾਲ ਕਰਾ ਦਾਂਗੇ ਵਿਆਹ, ਵਧੀਆ ਹੈ,
ਵੇ ਵੇ
ਪੱਬ 'ਚ ਪੱਬ 'ਚ ਵਾਗੇ
ਪੜ੍ਹੀ ਲਿਖੀ ਕੁੜੀ ਹੈ।
ਮੇਰੀ ਗੱਲ ਵੇ ਵੇ ਮੇਰੀ ਗੱਲ ਤਾਂ ਸੁਣ ਲੈ ਭੁੰਡੀ, ਵੇ ਮੇਰੀ ਗੱਲ ਸੁਣ, ਉਹਨਾਂ ਦੀਆਂ ਲਿਖ
ਮੱਦੀ, ਮੱਦੀ ਪੱਬ 'ਚ ਵਾਗੇ ਅਸੀਂ, ਐਡੀਆਂ ਐਡੀਆਂ ਓਏ ਨਿੱਕਰਾਂ ਓਏ, ਓਏ ਉਹਨਾਂ ਦੇ ਓਏ ਪੱਟ ਓਏ, ਓਏ ਉਹਨਾਂ ਦੀਆਂ ਖੁੱਚਾਂ ਓਏ, ਹਾਏ ਓਏ
ਆ ਦੇਖ ਲੈ, ਇਹਨੂੰ ਸ਼ਰਮ ਨਹੀਂ ਆਉਂਦੀ ਹੁਣ ਤੇਰੀ।
ਓਏ ਨਾ ਨਾ,
ਉਹ ਕਹਿਣਾ ਭਾਬੀ ਜੇ ਕਿਤੇ ਤੇਰੀ ਡਰੈਸ ਜੀ ਪਵਾ ਦੀ ਅਸੀਂ ਚੰਡੀਗੜ੍ਹ ਵਾਲੀ, ਤੂੰ ਤਾਂ ਬਹੁਤ ਕਿਊਟ ਆ, ਵੈਰੀ ਬਿਊਟੀਫੁੱਲ।
ਵੇ ਮੇਰੀ ਗੱਲ ਮੇਰੀ ਗੱਲ
ਜੇ ਭਾਬੀ ਕਿਤੇ ਆਪਣਾ ਟਾਈਮ ਤੇ ਵਿਆਹ ਹੋਇਆ ਵਿਆਹ ਹੋਇਆ ਹੁੰਦਾ।
ਆ ਦੇਖ ਲੈ ਆ ਹੁਣ ਵੀ ਭਾਬੀ ਕਹਿੰਦਾ ਮੁੰਡੀ
ਓਏ ਮਰ ਜਾ ਉਹ ਡੱਬ ਮੇਰੇ ਹੱਥ ਵਾਲੇ, ਐ ਕਰ ਤੂੜੀ ਚ ਮੂੰਹ ਡੁਬੋਲਾ।
ਐ ਐ ਐ ਕਹਿੰਦਾ ਸੀ ਰੀਤਾ,
ਵੇ ਮੇਰੀ ਗੱਲ ਸੁਣ, ਜਿਹੜੀਆਂ ਉਹ ਏਡੇ ਏਡੇ ਕੁ ਕੱਛੇ ਪਾਉਂਦੀਆਂ ਨੇ, ਉਹਨਾਂ ਦੇ ਤਾਂ ਕੱਛੇ ਹੀ ਬਾਹਲੇ ਮਹਿੰਗੇ ਆਉਂਦੇ ਆ। ਤੂੰ ਤਾਂ ਉਹਨਾਂ ਦੇ
ਮੈਂ ਤਾਂ ਕੱਛਾ ਦਵਾਉਣ ਨੂੰ ਤਿਆਰ ਆ ਭਾਈ, ਮੈਂ ਤਾਂ ਕੱਛਾ।
ਵੇ ਤੇਰਾ ਕੱਛਾ ਪਾੜ ਕੇ ਤੁਰ ਜਾਣਗੀਆਂ ਆਹ।
ਮੇਰੀ ਗੱਲ
ਮੈਂ ਮੈਂ ਕਹਿੰਦਾ ਸੀ ਰੀਤਾ, ਫਿਰ ਚੱਲ ਵੀ ਜੇ ਕਿਤੇ ਆਪਣਾ ਟਾਈਮ ਨਾਲ ਵਿਆਹ ਹੋਇਆ ਹੁੰਦਾ, ਮੁੰਡੇ ਤੇ ਮੁੰਡਾ ਠਾ ਮੁੰਡਾ ਠਾ ਮੁੰਡਾ ਠਾ ਮੁੰਡਾ।
ਹਾਂ,
ਚੁੱਪ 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 ਚੁੱਪ, ਹੌਲੀ ਬੋਲ ਪਾ ਭਾਈ, ਪਕਾਈ ਨਹੀਂ ਮਾਰਿਆ ਕਰ।
ਚੁੱਪ ਕਰ ਜਾ, ਉਹ ਕੋਈ ਗੇਟ ਦੇ ਥੱਲੇ ਚੱਪਲਾਂ ਦੀਦੀਆਂ ਨੇ ਤੇ ਲੋਕਾਂ ਦੇ ਮੂੰਹ ਨਹੀਂ ਫੜੇ ਜਾਂਦੇ, ਹੁਣ ਗੱਲਾਂ ਬਣਾ ਦੇਣਗੇ।
ਹਾਂ ਹਾਂ, ਗੱਲਾਂ ਬਣ ਜਾਣਗੀਆਂ ਤੁਹਾਡੀਆਂ ਗੱਲਾਂ। ਚਲ ਜਿਹੜਾ ਜਿਹੜਾ ਕੋਈ ਤੁਹਾਡਾ ਮੋਹ ਪਿਆਰ ਆ ਉਹ ਅੰਦਰੋਂ ਅੰਦਰ ਹੀ, ਅੰਦਰੋਂ ਕਿਸੇ ਨੂੰ ਕੀ ਪਤਾ ਲੱਗ ਜੇ ਵੀ ਕੀ ਗਾਟੀ ਹੈ।
ਹੋਰ ਕੀ, ਹੋਰ ਕੀ, ਅੰਦਰ ਗੁਪਤੀ ਰਹਿਣਾ ਚਾਹੀਦਾ ਜਿਹੜਾ ਕੁਝ ਵੀ ਹੋਵੇ।
ਚੱਲ ਚੰਗਾ, ਉਹ ਮੈਂ ਦਾਣਾ ਪਾਲਾ ਮਾਰੂ ਗੱਲਾਂ
ਗੱਲ ਨਾ ਲੀਕ ਕਰਦੀ।
ਕਰੂੰ ਮਰਵਾਊਂ
ਲੀਕ ਕੀ ਫਿਰ ਇਹਦੇ ਤੇ ਭਰੋਸਾ ਨਹੀਂ ਹੈਗਾ ਇਹਨੂੰ ਬਾਹਲਾ, ਹੁਣ ਤੂੰ ਸਿਰ ਨਾ ਚੜਾਇਆ ਕਰ ਇਹ।
ਹਾਂ ਹਾਂ, ਹੁਣ ਤਾਂ ਮੈਂ ਵੀ ਕਬੀਲਦਾਰ ਹੋ ਗਿਆ।
ਆ ਤੂੰ ਨਾਲੇ ਆ ਹੁਣ ਪਰਨਾ ਜਿਹਾ ਬੰਨ ਕਾ ਨਾ ਰਿਹਾ ਕਰ, ਸੋਹਣੇ ਕੱਪੜੇ ਪਾ ਕੇ ਰਿਹਾ ਕਰ, ਟੌਰ ਸ਼ੌਰ ਕੱਢ ਕੇ।
ਕਬੀਲਦਾਰ।
ਇੰਨੇ ਸੋਹਣੇ ਤੇਰੇ ਵਾਲ ਨਹੀਂ ਆ, ਊਈਂ ਪਰਨਾ ਜਿਹਾ ਨਾ ਬੰਨਿਆ ਕਰ, ਮੈਨੂੰ ਸੋਹਣਾ ਨਹੀਂ ਲੱਗਦਾ।
ਹੂੰ ਇਹਨਾਂ ਮੈਂ ਜੈਂਕੀ ਵਾਲਾ ਬਾਲਾ ਜੈਂਕੀ ਆਇਆ ਤਾਂ ਆ ਦੇਖ ਲੈ, ਦਾੜੀ ਕਟਾਈ ਸੀ ਕੱਲ ਹਿੰਮੂ ਤੋਂ, ਬਾਲੀ ਸੋਹਣੀ ਕੱਟੀ।
ਹੁਣ ਤੂੰ ਮੇਰੀ ਗੱਲ ਮੰਨ ਕੇ ਰਿਹਾ ਕਰੇਂਗਾ ਕਿ ਨਹੀਂ?
ਮਾਂ ਪੂਰੀ ਜੀ ਪੂਰੀ।
ਹਾਂ ਬਸ ਠੀਕ।
ਹੁਣ ਤਾਂ ਦਾਣਾ ਵੀ ਤੇਰੇ ਨਾਲ ਲਵਾਇਆ ਕਰੂ। ਓਏ ਓਏ ਹੈ, ਦਾਣਾ ਵੀ ਤੇਰੇ ਨਾਲ ਲਵਾਇਆ ਕਰੂ।
ਓਏ ਓਏ, ਪਰਾ ਪਰਾ ਪਰਾ
ਹੁਣ ਮੈਂ ਗਾਣਾ ਸੁਣ,
ਹਾਂ,
ਪਰਾ ਪਰਾ ਲਾ ਦੇ। ਹਾਂ
ਦਾਣਾ ਵੀ ਤੇਰੇ ਨਾਲ ਲਵਾਇਆ ਕਰੂ। ਓਏ
ਇਹਨੂੰ ਬਾਹਲਾ ਸਿਰ ਨਾ ਚਾੜਿਆ ਕਰ, ਐਵੇਂ ਤੇਰਾ ਤੇਰਾ ਮੇਰਾ ਪਿਆਰ ਦੇਖ ਕੇ ਮੁੱਕੂਗਾ।
ਮੱਚੂਗਾ।
ਹਾਂ,
ਬਾਈ, ਪਤਾ ਕੀ ਚੱਕਰ ਆ, ਮੈਂ ਦੱਸਦਾ ਤੈਨੂੰ ਗੱਲ ਸਿੱਧੀ ਜੀ, ਗੱਲ ਇੱਕ ਚ ਨਿਬੜਦੀ ਆ। ਹੈ ਉਰੇ ਜਿਹੜਾ ਕੁਝ ਆ, ਉਰੇ ਜਿਹੜਾ ਕੋਈ ਕਦਰ ਕਰਦਾ ਬੰਦੇ ਦੀ, ਉਰੇ ਕਦਰ ਤਾਂ ਨਹੀਂ ਹੈਗੀ। ਹੈ ਤੇਰੀ ਕਦਰ ਹੈ ਨਹੀਂ।
ਆ ਤੇਰੇ ਕਦਰ ਹੈ ਨੀ।
ਹੁਣ ਮੇਰੀ ਗੱਲ ਓਏ ਨਹੀਂ, ਹੁਣ ਮੇਰੀ ਗੱਲ ਸੁਣੋ, ਗੂੰਗਾ ਮੇਰਾ ਸਾਲਾ, ਉਹ ਤੇਰੀ ਕਦਰ ਨਹੀਂ ਕਰਦਾ ਰੀਤਾ।
ਚੰਗਾ ਮੈਂ ਜਾਨੀ ਆ ਬਸ
ਹੈ ਉਹ ਭਾਬੀ, ਹਾਂ ਭਾਬੀ,
ਫਿਰ। ਤਾਂ ਹੀ ਤਾਂ ਹੁਣ ਉਹਨੂੰ ਛੱਡ ਕੇ ਮੈਂ
ਆ ਜਾ ਆ ਜਾ, ਕੰਮ ਕਰ। ਚਲੋ ਜੀ ਚਲੋ ਜੀ।
ਹਾਂ ਚੱਲ ਵਗ ਜਾ ਘਰੇ ਵਗ ਜਾ।
ਤਾਂ ਹੀ ਤਾਂ ਮੈਂ ਉਹਨੂੰ ਛੱਡ ਕੇ ਹੁਣ ਉਹਦੇ ਮੂਹਰੇ ਹੀ ਕਿਹਾ, ਮੈਂ ਕਿਹਾ ਤੈਨੂੰ ਦਊਂ ਤਲਾਕ, ਮੱਦੀ ਨਾਲ ਕਰੇਵਾ ਭਰਾਉਂਗੀ।
ਹਾਂ ਬਸ ਕਰੇ ਬਾਬਾ ਕਰੇ ਬਾਉੜਾ। ਓ ਓ ਹੈਲੋ, ਮੇਰੀ ਗੱਲ ਸੁਣ, ਕਰੇ ਵਾ ਭਰਾ, ਕਰੇ ਵਾ ਭਰਾ।
ਹਾਂ ਹੋ, ਆਹੋ ਆਹੋ ਆਹੋ।
ਹਾਂ ਹਾਂ, ਇਹ ਇਹ ਦੂਸਰੀ
ਹੁਣ ਕੀ ਕਰ
ਓ पैर पैर लिबड़ जाएंगे इसके
ਗੱਲ ਸੁਣ, ਇਹ ਦੂਸਰੀ ਗੱਲ।
ਵੇ, ਨਹੀਂ ਲਿਬੜਦੇ
रीत के। आ जा
ਜੇ ਤੂੰ ਕਹੇ ਜਿੱਥੋਂ ਦੀ ਤੂੰ ਲੰਘੇ ਫੁੱਲ ਵਿਛਾ ਦਈਏ ਭਰਜਾਈ ਤੇਰੇ ਵਾਸਤੇ।
ਵੇ, ਰਹਿਣ ਦੇ।
आ जा।
ਹੈ ਹਾਂ, ਲੈ ਲੰਘ ਜਾ ਹੁਣ।
ਮੇਰੀ ਗੱਲ, ਉਹਨੂੰ ਪਤਾ ਲੱਗ ਜੂ ਐਵੇਂ, ਉਹਨੂੰ ਪਤਾ ਨਹੀਂ ਲੱਗਣਾ ਚਾਹੀਦਾ ਹਜੇ।
हाँ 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 हाँ
ਤੈਨੂੰ ਪਤਾ ਪਹਿਲਾਂ ਉਹਦੇ ਸਾਈਨ ਵੀ ਲੈਣੇ ਆ ਤਲਾਕ ਵਾਲੇ ਪੇਪਰਾਂ ਤੇ।
ਆਹੋ, ਅੱਛਾ ਉਹ ਵੀ ਜ਼ਰੂਰੀ ਹੈ
ਪਰ ਜੇ ਹੁਣ
ਚਲਾ ਓਏ, ਮੈਰਿਜ ਪੇਪਰ ਮੈਰਿਜ ਕਰਾ ਲਓ, ਪੇਪਰ ਮੈਰਿਜ।
ਵੇ ਹਾਏ ਹਾਏ, ਤੇ ਜੇ ਬਿਨਾਂ ਉਹਦੇ ਤ- ਉਹ ਤੋਂ ਤਲਾਕ ਲਏ ਤੇ ਤੇਰੇ ਨਾਲ ਵਿਆਹ ਕਰਾ ਲਿਆ ਤਾਂ ਦੋਨਾਂ ਨੂੰ ਜੇਲ੍ਹ ਹੋ ਜੂ, ਜੇਲ੍ਹ 'ਚ ਬੈਠ ਕੇ ਚੱਕੀ ਪੀਸਣੀ ਪਊਗੀ।
ਨਾ।
ਪਰਚੇ ਹੋਣਗੇ ਬਾਈ, ਜ਼ਮਾਨਤ ਜਮਾ ਪਿੱਛੋਂ ਮੇਰੀ ਗੱਲ ਸੁਣ ਲੈ।
ਫਿਰ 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 ਨਾ ਆਏ ਆਪਣੇ ਕੰਨਿਓ, ਫਿਰ ਫਿਰ ਨਾ ਆਏ,
ਹਾਂ,
ਵੇ
ਜੇਲ੍ਹ ਜੂਲ ਨਹੀਂ
ਜ਼ਮਾਨਤ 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 ਜ਼ਮਾਨਤ।
ਵੇ ਮੇਰੀ ਗੱਲ ਸੁਣ ਲੈ, ਵੇ ਉਰੇ ਆ, ਵੇ ਪੁੰਡੀ ਉਰੇ ਆ। ਇਹਨੂੰ ਸਮਝਾ ਦੇ ਵੀ ਜਿੰਨਾ ਚਿਰ
ਪਿਆਰਾਂ ਪਿੱਛੇ ਤਾਂ ਸਾਰਾ ਕੁਝ ਭੁਗਤਣਾ ਪੈਂਦਾ, ਜੇਲਾਂ ਭੁਗਤਣੀਆਂ ਪੈਂਦੀਆਂ ਨੇ ਪਿਆਰਾਂ ਪਿੱਛੇ, ਜ਼ਮਾਨਤਾਂ ਭੁਗਤਣੀਆਂ
ਨਾ, ਜੇਲ੍ਹ ਨਹੀਂ।
ਵੇ ਐ ਮੇਰੀ ਗੱਲ ਤਾਂ ਸੁਣ ਲੈ।
ਪੈਂਦੀਆਂ ਨੇ, ਪੇਸ਼ੀਆਂ ਭੁਗਤਣੀਆਂ ਪੈਂਦੀਆਂ ਨੇ। ਜਿਹੜਾ ਕੋਈ ਪਿਆਰ ਕਰਦਾ ਬਾਈ, ਸਾਰਾ ਕੁਝ ਭੁਗਤਣਾ ਪੈਂਦਾ, ਪਿਆਰ ਪਿੱਛੇ ਬਹੁਤ ਕੁਝ ਹੋ ਜਾਂਦਾ।
ਓਏ ਮੈਂ ਤਾਂ
ਮੈਂ ਪਿਆਰ ਪਿੱਛੇ ਪੇਸ਼ੀਆਂ ਭੁਗਤੀਆਂ, ਜ਼ਮਾਨਤਾਂ ਭੁਗਤੀਆਂ, ਪਰਚੇ ਭੁਗਤੇ, ਪਿਆਰ ਪਿੱਛੇ ਕੀ ਨਹੀਂ ਭੁਗਤਿਆ ਮੈਂ।
ਇਹਨੂੰ ਮੈਂ ਐ ਕਿਹਾ ਵੀ ਪਹਿਲਾਂ ਉਹ ਤੋਂ ਸਾਈਨ ਕਰਾ ਕੇ ਪਹਿਲਾਂ ਉਹ ਤੋਂ ਸਾਈਨ ਕਰਾ ਲਈਏ, ਫੇਰ ਕੋਈ ਜੇਲ੍ਹ ਜੂਲ ਨਹੀਂ ਹੁੰਦੀ
ਹਾਂ ਹਾਂ, ਦਿਲੋਂ ਪਿਆਰ ਹੋਣਾ ਚਾਹੀਦਾ ਬੰਦੇ ਨੂੰ।
ਅੱਛਾ ਫਿਰ ਠੀਕ ਹੈ।
ਆਪਾਂ ਨੂੰ। ਸਾਈਨ ਕਰਾ ਕੇ ਮਿੱਠੇ ਪਿਆਰੇ ਹੋ ਕੇ ਉਹ ਤੋਂ ਉਹਨੂੰ ਕਹਿ ਦਾਂਗੇ, ਦੇਖ ਆਪਾਂ ਬਣਾਵਾਂਗੇ ਜ਼ਮੀਨ ਦੇ ਕਾਗਜ਼, ਉਹ
ਤੇਰੇ ਵੀ ਸਾਈਨ ਹੋਣਗੇ।
ਹਾਂ
ਉਹਦੇ ਵਿੱਚ ਰੱਖਾਂਗੇ ਤਲਾਕ ਵਾਲੇ ਪੇਪਰ, ਕਹੂੰਗੀ ਮੱਦੀ ਜ਼ਮੀਨ ਸਾਰੀ ਭਾਈ ਤੇਰੇ ਨਾਂ ਕਰ ਰਿਹਾ ਵੀ ਜਾਂ ਮੇਰੇ ਨਾਂ ਕਰ ਰਿਹਾ। ਜਦੋਂ ਉਹਨਾਂ ਤੇ ਸਾਈਨ ਕਰੂਗਾ, ਵਿੱਚ ਹੀ ਤਲਾਕ ਵਾਲਿਆਂ ਤੇ ਕਰ ਦੂਗਾ, ਉਹਨੇ ਕਿਹੜਾ ਪੜ੍ਹਨੇ ਨੇ ਹੈ।
ਫਿਰ ਤਾਂ ਬਣ ਗਈ ਗੱਲ ਆ।
ਦੇਖਿਆ ਮੇਰਾ ਦਿਮਾਗ ਕਿੰਨਾ ਗਾ।
ਹਾਂ
ਤੂੰ ਫਟਾਫਟ ਤੇਰਾ ਜ਼ਮੀਨ ਵਾਲੇ ਪੇਪਰ ਤਿਆਰ ਕਰਾ, ਬਸ ਤਿਆਰ ਕਰਾ ਕੇ ਉਹੀ ਮਤਲਬ ਆਹੋ ਆਹੋ ਜਾਲੀ ਨਕਲੀ।
ਉਹ ਜਾਲੀ ਹੋਣਗੇ ਭਰਜਾਈ, ਜਾਲੀ ਹੋਣ
ਚੱਲ ਕੋਈ ਨਾ, ਉਹ ਮੈਂ ਕਰਾ ਲਿਆ, ਨਕਲੀ ਕਰਾਉਣੇ ਨੇ, ਉਹ ਕਿਹੜਾ ਆਪਾਂ ਅਸਲੀ
ਜਾਲੀ ਹੋਣਗੇ ਓਏ।
ਤੂੰ ਕਰਾ ਲੈ, ਮੇਰੇ ਫਿਰ
ਤੇ ਨਾਲ ਤੇਰੇ ਤੋਂ ਲੈ ਬਾਈ ਯਕੀਨ ਆ ਯਾਰ, ਰੱਬ ਜਿੱਡਾ ਯਕੀਨ ਆ ਭਰਜਾਈ ਤੇਰੇ ਤੇ।
ਭਰੋਸਾ ਹੈ ਤੇਰੇ ਤੇ।
ਵੀ ਉਹ ਤਾਂ ਨਕਲੀ ਹੋਣਗੇ, ਬਸ ਉਹ ਚ ਇਕੱਲੇ ਤਲਾਕ ਵਾਲੇ ਪੇਪਰ ਅਸਲੀ ਹੋਣਗੇ।
ਮੈਂ ਤੈਨੂੰ ਇਹੀ ਗੱਲ ਕਹਿਣਾ, ਜਿਵੇਂ ਹੁਣ ਭਰਜਾਈ ਕਰੀਏ ਪਰਚਾ ਪੁਰਚਾ, ਜਿਹੜਾ ਬੰਦਾ ਉਰੇ ਪਿਆਰ ਕਰਦਾ, ਪਰਚੇ ਵੀ ਪਰਚੇ ਵੀ ਜਾਨ ਵੀ ਦੇਣੀ ਪੈਂਦੀ ਹੈ, ਪਰਚੇ ਭੁਗਤਣੇ ਪੈਂਦੇ ਨੇ ਬਾਈ।
ਉਹ ਤਾਂ ਜਾਨ ਵੀ ਦੇ ਦਿੰਦਾ ਇਹਦੇ ਪਿੱਛੇ ਐਡਾ ਸਟੈਂਡ ਲੈਤਾ। ਹੁਣ ਮੈਂ ਦੇਖ ਲਾ ਮੱਦੀ, ਤੂੰ ਕਹਿੰਦਾ ਫਿਰ ਪੁੰਡੀ
ਹਾਂ, ਪਰਚੇ ਭੁਗਤਣੇ ਪੈਂਦੇ ਨੇ ਪਿਆਰ ਪਿੱਛੇ ਬਾਈ, ਪਿਆਰ ਪਿੱਛੇ ਬਹੁਤ ਕੁਝ ਕਰਨਾ ਪੈਂਦਾ, ਪਰ ਪਿਆਰ ਦਿਲੋਂ ਹੋਣਾ ਚਾਹੀਦਾ।
ਦੇਖ ਲੈ ਪੁੰਡੀ,
ਜੇ ਮੈਨੂੰ ਕਰੇ ਨਾ ਕੋਈ, ਮੈਂ ਪਿਆਰ ਪਿੱਛੇ ਪਰਚੇ ਭੁਗਤੇ, ਜ਼ਮਾਨਤਾਂ ਹੈ ਪੇਸ਼ੀਆਂ।
ਨਹੀਂ ਇਹ ਤਾਂ ਇਹਦਾ ਇਹਦਾ ਇਹ ਗੱਲ ਹੈ ਨਾ ਕਿ ਮੇਰੀ ਬ- ਜਵਾਨੀ ਵੇਲੇ ਲੜਾਈ ਹੋ ਗਈ ਸੀ, ਮੈਂ ਵੀਹ ਕੁ ਦਿਨ ਲਾ ਕੇ ਆਇਆ ਸੀ, ਰੁਪਈਆ ਪੰਜਾਹ ਹਜ਼ਾਰ ਲੱਗ ਸੀ ਉੱਥੇ ਬਸ ਖਾਣ ਪੀਣ ਦੀ, ਮਾਂ ਵੀ ਖਰਚੇ ਵੱਧ ਗਏ।
ਹਾਂ, ਉਹਦਾ ਨਹੀਂ
ਦੇਖ ਲੈ ਪੁੰਡੀ, ਤੂੰ ਕਹਿਣਾ ਹੁੰਦਾ ਵੀ ਜਿੱਥੇ ਜਿੱਥੇ ਕਦਰ ਹੁੰਦੀ ਆ ਬੰਦਾ ਉੱਥੇ ਨਹੀਂ ਆਉਂਦਾ।
ਜਿੱਥੇ ਮੈਂ ਤੈਨੂੰ ਇੱਕ ਗੱਲ ਕਹਿਣਾ, ਹਾਂ
ਹੁਣ ਮੈਂ ਇਹਦੀ ਕਦਰ ਕਰਕੇ ਆਈ ਆ, ਹੁਣ ਇਹ ਕਹਿੰਦਾ ਬਸ ਫੇਰ ਨਹੀਂ ਫੇਰ ਚੰਗਾ ਮੈਂ ਜਾਂਦੀ
ਮੱਦੀ
ਨਾ
ਆ, ਤੂੰ ਨਾ ਕਰਾ
ਮੱਦੀ
ਨਾ ਨਾ
ਬਸ।
ਮੇਰੀ ਗੱਲ ਮੇਰੀ ਗੱਲ ਸੁਣ ਲੈ।
ਨਿਆਉ ਨਹੀਂ ਕਹਿੰਦਾ, ਕਰਾਵਾਂਗੇ।
ਹਾਂ,
ਅਹ ਬ- ਮੈਂ ਫਿਰ ਤਾਂ ਉੱਥੇ ਨਾ ਟਿਕਟਾਂ ਟੁਕਟਾਂ ਦੇਖ ਲਊ ਸ਼ਿਮਲੇ ਦੀਆਂ।
ਤੂੰ ਸ਼ਿਮਲੇ ਦੀਆਂ ਟਿਕਟਾਂ ਟੁਕਟਾਂ ਦੇਖ ਤੇ ਮੈਂ ਇੱਧਰ ਨਕਲੀ ਪੇਪਰ ਤਿਆਰ ਕਰਾ ਲਾਂ, ਵਿੱਚ ਅਸਲੀ ਪੇਪਰ ਤਲਾਕ ਵਾਲੇ ਰੱਖ ਕੇ ਉਹਦੇ ਸਾਈਨ ਕਰਾ ਲਾਂ।
ਬ- ਬਸ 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 ਬਸ।
ਚੰਗਾ ਬਸ ਹੁਣ ਇਹ ਗੱਲ ਆਪਣੇ ਤਿੰਨਾਂ ਚ ਆ ਵੇ, ਤਿੰਨਾਂ ਚ ਗੱਲ ਆ, ਚੌਥੇ ਬੰਦੇ ਕੋਲੇ ਨਹੀਂ ਜਾਣੀ ਚਾਹੀਦੀ ਆ।
ਚੱਲ ਬਾਗ ਜਾ ਫਿਰ, ਬਾਗ ਜਾ, ਡੀਨੇ ਤੋਂ ਕਰਵਾਵਾਂਗੇ ਓਏ।
ਮੱਝਾਂ ਦੇ ਵੀ ਕੰਨਾਂ 'ਚ ਵੀ ਗੱਲ ਨਹੀਂ ਪੈਣੀ ਚਾਹੀਦੀ, ਇਹ ਤਾਂ ਸ਼ੁਕਰ ਆ ਬੋਲ ਨਹੀਂ ਸਕਦੀਆਂ।
ਹੋ ਤਾਂ ਉਹ ਤਾਂ ਕੋਈ ਚੱਕਰ ਨਹੀਂ, ਉਹ ਜੌਲੀ ਵਕੀਲ ਨੂੰ ਮੈਂ ਕਹਿ ਦੂੰਗਾ, ਪੰਜ ਮਿੰਟਾਂ ਮੈਂ ਕਰਾ ਦੇਗਾ ਵਿਆਹ, ਨਿਆਉ ਨਿਆਉ ਕਰਾ ਦੇਗਾ, ਲੈ ਰਿਹਾ ਪੰਜ ਮਿੰਟਾਂ ਮੈਂ।
ਆ ਦੇਖ ਆ ਦੇਖ ਲੈ ਹੁਣ ਹੁਣ ਸੁਣਾਓ ਲੋਕਾਂ ਨੂੰ ਸਾਰਿਆਂ ਨੂੰ।
ਨਹੀਂ ਨਹੀਂ, ਜੌਲੀ ਜੌਲੀ ਨੂੰ ਕਹਿ ਦੇਂਗੇ, ਜੌਲੀ ਮਿੰਟ ਮਾਰੇ।
ਬਚਦੀ ਨੀ ਤੇਰੇ ਗੱਲ, ਬਚਦੀ
ਹਾਂ
ਕੋਈ ਨਹੀਂ ਕੋਈ ਨਹੀਂ,
ਨੀ ਤੇਰੇ ਪਾਸ ਦਾ ਨਹੀਂ ਗੱਲ ਹੈਗੀ ਪਿਆਰ ਪੂਰਾ।
ਇਹਨੂੰ ਹਾਜਮੂਲਾ ਦੇਣਾ ਪਊ।
ਓਏ ਤੇਰੇ ਪਾਸ ਦਾ ਪਿਆਰ ਪੂਰ ਗੱਲ ਨਹੀਂ ਹੈਗੀ। ਲੈ ਬੰਦਾ ਕੋਈ ਕਰੇ ਕਦਰ, ਕਦਰ ਕਰੇ, ਪਿਆਰ ਦੀ ਬਾਤ ਨਹੀਂ ਹੈਗੀ ਤੇਰੇ ਗੱਲ।
ਚੱਲ ਐ ਕਰ, ਉਹ ਸੱਚ ਨਾਲ ਪੁੰਡੀ ਇਹਨੂੰ ਐ ਕਹਿ ਨਾਲੇ ਵਧੀਆ ਜੇ ਦੋ ਵਧੀਆ ਜੇ ਦੋ ਚਾਰ ਸੂਟ
ਚੱਲ ਤੂੰ ਬਾਗ ਜਾ, ਹੁਣ ਪੇਪਰ ਅਸੀਂ ਆਪੇ ਤਿਆਰ ਕਰ। ਹਾਂ, ਜਿਹੜੇ ਹਿਸਾਬ ਨਾਲ ਤੇਰੇ ਸੰਗਾ ਮੈਨੂੰ ਲੱਗਦਾ ਕਿਹੜੇ ਪੇਪਰ ਤਿਆਰ ਕਰਾਏਗੀ ਤੂੰ, ਮੈਨੂੰ ਲੱਗਦਾ ਜਾਂਦੀ ਨਾ ਪੂਰੀ ਹੋ ਜੀ।
ਵੇ ਖੜ ਜਾ ਵੇ, ਦੋ ਚਾਰ ਸੂਟ ਵੀ ਵਧੀਆ ਵਧੀਆ ਡਰੈਸਾਂ ਲੈ ਕੇ ਚੱਲਾਂਗੇ ਸ਼ਿਮਲੇ, ਉਹ
ਹਾਂ
ਬੈ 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 ਲਿਆ ਦੂੰ ਲਿਆ ਦੂੰ ਲਿਆ ਲਿਆ ਦੂੰ, ਬੈਠ ਵਾਲੇ ਨਾਲ ਸਿੱਧੀ ਗੱਲ ਹੈ, ਮੁੰਕ ਤੇ ਜਿੰਨੇ ਮਰਜ਼ੀ ਪੜਵਾ ਲਈ।
ਵੀ ਲਿਆ ਦੀ ਤੂੰ ਮੈਨੂੰ ਜਾ ਕੇ ਵਧੀਆ ਪੱਚੀ ਪੱਚੀ ਸੌ ਤੋਂ ਥੱਲੇ ਨਾ ਲਈ ਕੋਈ। ਹਾਂ ਚੰਗਾ, ਹੁਣ ਇੱਥੇ ਕੋਈ ਗੱਲਾਂ ਬਾਤ ਕੇ ਰੌਲਾ ਨਾ ਪਾ।
ਹਾਂ ਖਾਤਾ ਚੱਲ ਆਪਣਾ, ਠੀਕ ਹੈ ਠੀਕ ਹੈ, ਕਰ ਕੰਮ। ਆਏ ਓਏ ਆਏ ਓਏ ਆਏ ਓਏ ਓਏ ਓਏ
ਹੈਂ, ਚੱਲ ਕੋਈ ਨਹੀਂ, ਦੇਖਦੇ ਆ ਫਿਰ ਕੀ ਬਣਦਾ। ਚੱਲ ਖਰਚਾ ਮੇਰਾ ਮੇਰਾ
ਇਹਨੂੰ ਮੈਂ
ਮੇਰਾ ਸਾਲਿਆ ਖਰਚਾ, ਮੇਰਾ ਸਾਲਿਆ ਭੱਗ ਜਾ ਉਧਰ ਕੰਮ।
ਮੇਰਾ ਤਾਂ ਜੀ ਐਂ ਕਰਦਾ ਹੈ ਵੀ ਰੇੜੀ 'ਚ ਜੁੜ ਕੇ ਸਾਰੇ ਪਿੰਡ 'ਚ ਗੇੜਾ ਦੇ ਦਾਂ ਓਏ, ਸਾਰੇ ਪਿੰਡ 'ਚ।
ਚੱਲ ਭੱਗ ਜਾ, ਚੱਲ ਭੱਗ ਜਾ, ਭੱਗ ਉਧਰ, ਭੱਗ ਜਾ ਉਧਰ, ਭੱਗ ਜਾ। ਯਾਰ ਸਾਲਿਆ ਤੇਰੀ ਇਹੀ ਲਵਾਉ ਟਾਪ, ਜਦੋਂ ਮਰਜ਼ੀ ਲਵਾ ਦੇ ਨਾ ਤੇਥੋਂ ਜ਼ਮੀਨ ਖੋਹੀ। ਚਲ ਮੈਂ ਕੀ ਕਹਾਂ, ਮੈਨੂੰ ਕੀ ਲੋੜ ਹੈ ਬੋਲਣ ਨੂੰ, ਮੈਨੂੰ ਤਾਂ ਤਨਖਾਹ ਵਧ ਜੂ। ਤੇਰੀ ਟਾਪ ਲਵਾਊ ਇਹ ਟਾਪ, ਦੇਖੀ ਚੱਲ।